L G B T Q ਦਾ ਜਿਹੜਾ ਮਸਲਾ ਹੈ, ਕੀ ਆਸਟ੍ਰੇਲੀਆ 'ਚ ਵੀ ਸਕੂਲਾਂ 'ਚ ਇਹ ਬੱਚਿਆਂ ਨੂੰ ਕਿਹਾ ਜਾ ਰਿਹਾ ਹੈ ਜਾਂ ਇਸ ਤਰ੍ਹਾਂ ਦੀ ਆਜ਼ਾਦੀ ਦੇ ਨਾਂ ਤੇ ਇਹ ਟੀਚ ਕੀਤਾ ਜਾ ਰਿਹਾ ਹੈ ਕਿ ਇੱਕ ਮੁੰਡਾ ਜੇ ਉਹ ਕੁੜੀ ਮਹਿਸੂਸ ਕਰਦਾ ਹੈ ਜਾਂ ਕੁੜੀ ਮੁੰਡਾ ਮਹਿਸੂਸ ਕਰਦੀ ਹੈ ਤਾਂ ਤੁਸੀਂ ਖੁੱਲ੍ਹ ਕੇ ਆਪਦਾ ਜੈਂਡਰ ਆਪ ਚੂਜ਼ ਕਰੋ?
ਹਾਂਜੀ ਭਾਜੀ, ਫੋਰਸਫੁਲੀ ਬੱਚਿਆਂ ਨੂੰ ਗਲਤ ਗਾਈਡੈਂਸ ਦੇ, ਟੀਚਿੰਗ ਦੇ ਰਹੇ ਇੱਥੇ। ਹੁਣ ਸਾਡੇ ਕੋਲ ਆਪਸ਼ਨ ਹੀ ਨਹੀਂ ਕੋਈ ਬਚੀ ਵੀ ਅਸੀਂ ਬੱਚੇ ਕਿੱਥੇ ਭੇਜੀਏ ਆਪਣੇ। ਉੱਥੋਂ ਭੱਜ ਕੇ ਆਏ ਆ ਪਹਿਲੋਂ ਵੀ ਇੱਥੇ ਸ਼ਾਇਦ ਚੰਗੇ ਵਾਸਤੇ ਆਵਾਂਗੇ। ਹੁਣ ਜਿਹੜਾ ਇੱਥੇ ਡਰਾਮਾ ਸ਼ੁਰੂ ਕਰ ਲਿਆ ਇਹਨਾਂ ਨੇ, ਆਹ ਆਪਣਾ ਆਹ ਸਮਲਿੰਗੀ ਜਿਹੜਾ ਕੁੜੀ ਨੂੰ ਮੁੰਡਾ, ਮੁੰਡੇ ਨੂੰ ਕੁੜੀ ਬਣਾਉਣ ਦਾ, ਇੱਥੋਂ ਭੱਜ ਕੇ ਦੱਸੋ ਕਿੱਥੇ ਜਾਵਾਂਗੇ ਅਸੀਂ?
ਕੀ ਇਹ ਅੱਗ ਸਿੱਖ ਪਰਿਵਾਰਾਂ ਤੱਕ ਵੀ ਪਹੁੰਚੀ ਹੈ?
ਭਾਜੀ ਸਾਰੇ ਪਹੁੰਚੀ ਆ ਜੀ।
ਸਕੂਲੋਂ ਬੱਚਾ ਇਹ ਸਿੱਖ ਕੇ ਆਇਆ ਵੀ ਭਾਈ ਤੂੰ ਮੁੰਡਾ ਹੈ, ਕੁੜੀ ਵਾਂਗੂ ਮਹਿਸੂਸ ਕਰਦਾ ਜਾਂ ਕੁੜੀ ਵਾਂਗੂ ਮਹਿਸੂਸ ਕਰ ਤੇ ਕੱਪੜੇ ਬਦਲ, ਤਾਂ ਕੀ ਮਾਂ-ਪਿਓ ਕੋਲੇ ਹੱਕ ਹੈ ਕਿ ਉਹ ਬੱਚੇ ਨੂੰ ਕੁਝ ਕਹਿ ਸਕਣ?
ਤੇ ਉਹ ਬੱਚਿਆਂ ਨੂੰ ਇੱਥੇ ਇੰਨੇ ਕੁ ਰਾਈਟ ਦਿੱਤੇ ਹੋਏ ਨੇ ਇਹਨਾਂ ਨੇ ਵੀ ਤੁਸੀਂ ਬੱਚੇ ਨੂੰ ਚਪੇੜ ਨਹੀਂ ਮਾਰ ਸਕਦੇ, ਤੁਸੀਂ ਬੱਚੇ ਨੂੰ ਫੋਰਸਫੁਲੀ ਕੁਛ ਧੱਕੇ ਨਾਲ ਕਹਿ ਨਹੀਂ ਸਕਦੇ। ਪੈਨਡੋਲ ਦੇਣੀ ਆ ਕਿ ਸਿਰ ਪੀੜ ਗੋਲੀ ਦੇਣੀ ਆ, ਤੁਹਾਨੂੰ ਫੋਨ ਕਰਦੇ ਪਹਿਲੋਂ ਘਰੇ। ਤੇ ਐਡਾ ਵੱਡਾ ਬੱਚੇ ਦਾ ਸਾਰਾ ਪਰਿਵਰਤਨ ਕਰਨ ਵਾਸਤੇ ਤੁਹਾਨੂੰ ਤੁਹਾਡੀ ਸਲਾਹ ਤੱਕ ਨਹੀਂ ਮੰਗਦੇ।
ਨੇਚਰ ਦੇ ਖਿਲਾਫ ਮੰਨਦੇ ਹੋ ਤੁਸੀਂ? ਸਿੱਖ ਸਿਧਾਂਤ ਕੀ ਕਹਿੰਦਾ ਇਹਦੇ ਬਾਰੇ?
ਬਿਲਕੁਲ ਨੇਚਰ ਦੇ ਖਿਲਾਫ ਆ ਭਾਜੀ।
ਇਹ ਕੀ ਇਹ?
ਸਿੱਖ ਸਿਧਾਂਤ ਤੇ ਗੁਰੂ ਸਾਹਿਬ ਨੇ ਆਪਾਂ ਨੂੰ ਮਰਦ ਤੇ ਔਰਤ ਬਣਾ ਕੇ ਭੇਜਿਆ।
ਹਾਂਜੀ,
ਟੋਟਲੀ ਸਾਡੇ ਧਰਮ ਦੇ ਖਿਲਾਫ ਆ, ਸਾਡੇ ਸਿੱਖ ਸਿਧਾਂਤਾਂ ਦੇ ਖਿਲਾਫ ਆ ਸਾਡੇ, ਬਿਲਕੁਲ। ਸਾਡਾ ਤੇ ਮਰਨੇ ਆ ਭਾਜੀ। ਇਹ ਜਿਹੜਾ ਪ੍ਰੋਪੋਗੰਡਾ ਨਾ ਸੇਮ ਹੀ ਇੱਕ ਅੱਗੇ ਫਿਰ ਦੁਬਾਰਾ ਉਹੀ ਗੱਲ ਕਹਿੰਦਾ, ਨਿਊ ਵਰਲਡ ਆਰਡਰ ਦਾ ਇੱਕ ਹਿੱਸਾ ਵਾ ਕੋਵਿਡ, ਉਸ ਤੋਂ ਬਾਅਦ ਆਹ ਵਾਲਾ।
ਜੋ ਪਰਥ ਦੇ ਵਿੱਚ ਘਟਨਾ ਵਾਪਰੀ ਹੈ, ਜਿਸ ਤਰੀਕੇ ਨਾਲ ਬੇਅਦਬੀ ਹੋਈ ਹੈ, ਮੇਰੇ ਖਿਆਲ ਇਹ ਆਸਟ੍ਰੇਲੀਆ ਦੇ ਇਤਿਹਾਸ 'ਚ ਪਹਿਲੀ ਵਾਰ ਇਹੋ ਜਿਹੀ ਘਟਨਾ ਵਾਪਰੀ ਹੈ।
ਹਾਂਜੀ, ਸਾਡੇ ਵਾਸਤੇ ਸਾਡਾ ਮਰਨ ਹੋਇਆ ਪਿਆ ਵਾ ਵੀ ਸਾਡੇ ਗੁਰੂ ਦੀ ਬੇਅਦਬੀ, ਸਾਡੇ ਪਿਓ ਦੀ ਬੇਅਦਬੀ ਹੋਈ ਆ, ਇਹ ਸਾਡੇ ਵਾਸਤੇ ਇਸ ਤੋਂ ਉੱਪਰ ਕੁਝ ਨਹੀਂ ਹੈਗਾ। ਕਿਉਂਕਿ ਸਰਕਾਰਾਂ ਵਾਸਤੇ, ਇਹਨਾਂ ਵਾਸਤੇ ਸ਼ਾਇਦ ਕਿਤਾਬ ਹੋਊਗੀ, ਪਰ ਸਾਡੇ ਵਾਸਤੇ ਸਾਡਾ ਜਾਗਦਾ ਗੁਰੂ ਆ।
ਪਰ ਕੀ ਅਸੀਂ ਇੰਨੇ ਸਾਲਾਂ 'ਚ ਇਹਨਾਂ ਨੂੰ ਇਹ ਦੱਸਣ 'ਚ ਕਾਮਯਾਬ ਨਹੀਂ ਹੋਏ ਵੀ ਸਾਡੇ ਵਾਸਤੇ ਗੁਰੂ ਗ੍ਰੰਥ ਸਾਹਿਬ ਕੀ ਹੈ?
ਦੱਸੋ ਤੇ ਉਹਨੂੰ ਜਿਹਨੂੰ ਕੁਝ ਪਤਾ ਨਾ ਹੋਵੇ। ਤੁਹਾਨੂੰ ਲੱਗਦਾ ਵੀ ਗੋਰੇ ਐਡੇ ਭੋਲੇ ਆ ਜਾਂ ਇਹਨਾਂ ਨੂੰ ਪਤਾ ਨਹੀਂ? ਸਾਰਾ ਪਤਾ ਹੈਗਾ ਇਹਨਾਂ ਨੂੰ।
ਤੇ ਜੇ ਮੰਨ ਲਓ ਬੰਦਾ ਫੜਿਆ ਵੀ ਜਾਂਦਾ, ਕੀ ਕਾਨੂੰਨਨ ਤੌਰ ਤੇ ਉਹਨੂੰ ਇੰਨੀ ਵੱਡੀ ਸਜ਼ਾ ਮਿਲੂਗੀ ਕਿ ਅਸੀਂ ਸੰਤੁਸ਼ਟ ਹੋ ਸਕੀਏ?
ਹਾਂਜੀ, ਪਰ ਲੱਭਣ ਤੋਂ ਬਾਅਦ ਜੇ ਸਰਕਾਰ ਲੱਭਦੀ ਆ ਜਾਂ ਪੁਲਿਸ ਲੱਭਦੀ ਆ, ਉਹਨਾਂ ਆਈਡੀ ਰਿਵੀਲ ਨਹੀਂ ਕਰਨੀ ਉਹਦੀ,
ਅੱਛਾ, ਦੱਸਦਾ ਹੀ ਨਹੀਂ ਵੀ ਕੌਣ ਸੀ ਬੰਦਾ।
ਨਹੀਂ ਦੱਸਣਗੇ ਭਾਈ। ਉਹਨਾਂ ਨੇ ਸੌ ਬਹਾਨੇ ਮਾਰਨੇ ਆ, ਸਿਕਿਉਰਿਟੀ ਨੂੰ ਬੁਲਾ ਲਿਆ, ਉਹਨੂੰ ਥ੍ਰੈਟ ਹੋ ਸਕਦਾ ਵਾ, ਉਹਦੀ ਜਾਨ ਨੂੰ ਖਤਰਾ ਵਾ, ਸੌ ਬਹਾਨੇ ਮਾਰਨੇ ਨੇ ਸਰਕਾਰਾਂ ਇੱਥੇ।
ਬਾਹਰ ਵਸਦੇ ਸਿੱਖ ਇਹ ਗੱਲ ਕਰਦੇ ਆ, ਉੱਥੇ ਅਸੀਂ ਸਿਕਿਉਰ ਨਹੀਂ ਹੈਗੇ, ਸਾਡੇ ਰਾਈਟਸ ਦੀ ਪ੍ਰੋਟੈਕਸ਼ਨ ਨਹੀਂ ਹੈਗੀ। ਤਾਂ ਅੱਜ ਉਹ ਇਹ ਗੱਲ ਕਹਿਣ ਜੋਗੇ ਹੋ ਗਏ ਵੀ ਤੁਹਾਡੀ ਰਾਈਟਸ ਦੀ ਪ੍ਰੋਟੈਕਸ਼ਨ ਫਿਰ ਫਸਟ ਵਰਲਡ ਕੰਟਰੀਜ਼ 'ਚ ਵੀ ਕਿੱਥੇ ਹੈ?
ਭਾਜੀ ਇਹ ਨਾ ਇੱਕ ਬੜਾ ਵੱਡਾ ਭੁਲੇਖਾ ਸਾਡੇ ਲੋਕਾਂ ਨੂੰ ਵੀ ਖਰੇ ਅਸੀਂ ਬੜੀ ਵਧੀਆ ਕੰਟਰੀ 'ਚ ਆ ਗਏ ਆ।
ਹਾਂ,
ਜੋ ਕੁਝ ਪ੍ਰੋਪੋਗੰਡਾ ਉੱਥੇ ਚੱਲਦਾ ਵਾ ਨਾ ਇੰਡੀਆ ਜਾਂ ਕਿਸੇ ਵੀ ਕੰਟਰੀ ਚੱਲਦਾ, ਸਾਰੀਆਂ ਕੰਟਰੀਆਂ ਸੇਮ ਹੀ ਆ।
ਸਤਿ ਸ਼੍ਰੀ ਅਕਾਲ, ਮੈਂ Simranjot Singh Makkar, ਤੁਸੀਂ ਦੇਖ ਰਹੇ ਹੋ S M T V। ਪੂਰੀ ਦੁਨੀਆ 'ਚ ਸਿੱਖਾਂ ਦੀ ਜਿੱਥੇ ਤੂਤੀ ਬੋਲਦੀ ਹੈ, ਉੱਥੇ ਆਸਟ੍ਰੇਲੀਆ ਦੇ ਵਿੱਚ ਸਿੰਘ ਜਿਹੜੇ ਹੈ ਉਹ ਆਪਣਾ ਵੱਖਰਾ ਮੁਕਾਮ ਹਾਸਲ ਕਰ ਰਹੇ ਹੈ। ਲੋਕਲ ਇਲੈਕਸ਼ਨਾਂ ਤੋਂ ਲੈ ਕੇ ਐਮਪੀ ਇਲੈਕਸ਼ਨਾਂ ਤੱਕ ਸਿੱਖਾਂ ਨੇ ਝੰਡੇ ਗੱਡੇ ਹੈ। ਹੁਣ ਕਾਉਂਸਲ ਇਲੈਕਸ਼ਨਸ ਚੱਲ ਰਹੇ ਹੈ ਤਾਂ ਮੈਲਬਨ 'ਚ ਸਰਦਾਰ ਮਨਦੀਪ ਸਿੰਘ ਹੋਣੇ ਇਲੈਕਸ਼ਨ ਲੜ ਰਹੇ ਆ। ਉਹਨਾਂ ਦੇ ਨਾਲ ਅੱਜ ਖਾਸ ਗੱਲਬਾਤ ਕਰਾਂਗੇ ਪੰਥਕ ਮਸਲਿਆਂ ਦੇ ਉੱਤੇ, ਬਾਈ ਦੀਪ ਸਿੱਧੂ ਬਾਰੇ ਗੱਲਬਾਤ ਕਰਾਂਗੇ, ਆਸਟ੍ਰੇਲੀਆ 'ਚ ਵਸਦੇ ਸਿੱਖਾਂ ਦੇ ਹਾਲਾਤਾਂ ਬਾਰੇ ਜ਼ਿਕਰ ਕਰਾਂਗੇ ਤੇ ਕਿਸ ਤਰੀਕੇ ਨਾਲ ਪੰਜਾਬ ਦੇ ਵਿੱਚ ਵਸਦਾ ਸਿੱਖ ਭਾਈਚਾਰਾ ਇਹਨਾਂ ਦੀ ਸੁੱਖ ਮੰਗਦਾ ਹੈ। ਇਸ ਤਮਾਮ ਗੱਲਬਾਤ ਨੂੰ ਅਗਲੇ ਕੁਝ ਮਿੰਟਾਂ ਦੇ ਵਿੱਚ ਤੁਸੀਂ ਜ਼ਰੂਰ ਸੁਣਿਓ, ਪੂਰਾ ਸੁਣਿਓ ਤੇ ਸਾਂਝਾ ਕਰਿਓ। ਸਾਡੇ ਨਾਲ ਸਰਦਾਰ ਮਨਦੀਪ ਸਿੰਘ ਹੋਣੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੱਕੜ ਭਾਈ, ਬਹੁਤ ਬਹੁਤ ਧੰਨਵਾਦ, ਤੁਸੀਂ ਟਾਈਮ ਕੱਢਿਆ ਸਾਡੇ ਵਾਸਤੇ ਜੀ।
ਤੁਹਾਡਾ ਧੰਨਵਾਦ ਭਾਜੀ। ਔਰ ਤੁਸੀਂ ਪਹਿਲਾਂ ਤਾਂ ਚੋਣ ਲੜ ਰਹੇ ਹੋ, ਉਹਦੇ ਬਾਰੇ ਥੋੜਾ ਸਾਂਝਾ ਕਰੋ, ਕਿੱਥੋਂ ਲੜ ਰਹੇ ਹੋ ਔਰ ਇਸ ਚੋਣ ਦਾ ਮੋਟਿਵ ਕੀ ਹੁੰਦਾ ਹੈ?
ਭਾਈ ਸਾਹਿਬ, ਇਹ ਜਿਹੜੀ ਚੋਣ ਮੇਰੀ ਵਾਰਡ ਆ, ਇਹ ਮੈਲਬਨ ਦੇ ਵੈਸਟ ਵਿੱਚ ਆ, ਮੈਲਟਨ ਕੌਂਸਲ ਦੀ ਵਾਰਡ ਆ ਇੱਕ, ਜੈਕਵੁੱਡ ਵਾਰਡ।
ਜੀ।
ਇਹਦੇ ਵਿੱਚ ਚਾਰ ਸਬਰਬ ਪੈਂਦੇ ਆ, ਆਪਣਾ ਐਂਟਰੀ, ਬੋਨੀ ਬਰੁੱਕ, ਇਹ ਵੀ ਨਵਾਂ ਏਰੀਆ ਬਣਿਆ ਵਾ, ਫਰੇਜ਼ਰ ਰਾਈਸ ਤੇ ਡੀਨ ਸਾਈਡ। ਇਹ ਚਾਰ ਸਬਰਬ ਆ ਇਹਦੇ ਵਿੱਚ, ਤੇ ਇਹਨਾਂ ਚਾਰਾਂ ਸਬਰਬਾਂ ਦੀ ਮੇਰੇ ਕੋਲ ਵਾਗਡੋਰ ਮੈਨੂੰ ਦਿੱਤੀ ਆ ਮੇਰੇ ਸਿੰਘਾਂ ਨੇ ਵੀ ਇਹ ਤੁਸੀਂ ਸੰਭਾਲਣੇ ਹੁਣ। ਬਾਕੀ ਗੁਰੂ ਸਾਹਿਬ ਦੀ ਕਿਰਪਾ ਨਾਲ ਆਪਾਂ।
ਆਪਣੀ ਕਮਿਊਨਿਟੀ ਕਿੰਨੀ ਕੁ ਹੈ, ਪੋਪੂਲੇਸ਼ਨ ਕਿੰਨੀ ਕੁ ਹੈ ਇੱਥੇ?
ਪਾਪੂਲੇਸ਼ਨ ਜੇ ਆਪਾਂ ਇਕੱਲੀਆਂ ਵੋਟਾਂ ਦਾ ਲਾਈਏ ਤੇ ਵੀਹ ਇੱਕੀ ਵਾਲੇ ਵਿੱਚ ਗਿਆਰਾਂ ਹਜ਼ਾਰ ਕੁਛ ਵੋਟਾਂ ਸੀ, ਹੁਣ ਮਤਲਬ ਕੋਈ ਚੌਦਾਂ ਹਜ਼ਾਰ ਲਾਗੇ ਵੋਟ ਹੋ ਗਈ ਇਹਦੇ ਵਿੱਚ ਜਿਹੜੀ ਆਪਣੀ ਪੋਲਿੰਗ।
ਹੂੰ ਤੇ ਉਹਦੇ ਚ ਸਿੱਖ ਵੋਟ ਕਿੰਨੀ ਕੁ ਹੈ?
ਸਿੱਖ ਵੋਟ ਆਪਣੀ ਸੱਠ ਪਲੱਸ ਪਰਸੈਂਟ ਹੈ ਜੀ, ਸੱਠ ਪੈਂਹਠ ਪਰਸੈਂਟ ਪਲੱਸ ਵੋਟਾਂ ਆਪਣੀਆਂ ਹੈਗੀਆਂ।
ਸੱਠ ਪਰਸੈਂਟ। ਤੇ ਹੋਰ ਵੀ ਸਿੰਘ ਇਹਦੇ ਚ ਤੁਹਾਡੇ ਬਰਾਬਰ ਕੈਂਡੀਡੇਟ ਦੇ ਤੌਰ ਤੇ ਇਲੈਕਸ਼ਨ ਲੜ ਰਹੇ ਆ?
ਹਾਂਜੀ, ਹੋਰ ਕੈਂ ਕੈਂਡੀਡੇਟ ਹੋਰ ਵੀ ਹੈਗੇ ਜੀ, ਗੋਰੇ ਵੀ ਹੈਗੇ ਦੋ ਤਿੰਨ, ਦੋ ਤੇ ਐਗਜ਼ਿਸਟਿੰਗ ਕਾਉਂਸਲਰ ਹੈ ਜੀ, ਤੇ ਬਾਕੀ ਆਪਣੇ ਹੋਰ ਵੀਰ ਹੈਗੇ ਆ ਆਪਣੇ ਤਿੰਨ ਚਾਰ, ਜਿੱਦਾਂ ਕੋਈ ਹਿੰਦੂ ਬੈਕਗਰਾਉਂਡ ਤੋਂ ਆ, ਕੋਈ ਪੰਜਾਬੀ ਬੈਕਗਰਾਉਂਡ ਤੋਂ ਆ।
ਹੂੰ ਤੇ ਮੈਨੂੰ ਇਹ ਦੱਸ ਰਹੇ ਸੀਗੇ ਕੁਝ ਵੀਰ ਵੀ ਇਹਦੇ 'ਚ ਪ੍ਰੈਫਰੈਂਸ ਵੋਟ ਹੁੰਦੀ ਹੈ, ਜਿਵੇਂ ਉੱਥੇ ਯੂਨੀਵਰਸਿਟੀ 'ਚ ਸੈਨੇਟ ਦੀਆਂ ਚੋਣਾਂ 'ਚ ਹੁੰਦੀ ਹੈ ਪ੍ਰੈਫਰੈਂਸ ਇੱਕ ਦੋ ਤਿੰਨ, ਤਾਂ ਟੋਟਲ ਕਿੰਨੇ ਮੈਂਬਰ ਚੁਣੇ ਜਾਣੇ ਆ ਫਿਰ?
ਹਾਂਜੀ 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 ਇਹਦੇ 'ਚ ਨੌ ਵਾਰਡਾਂ ਵਾ, ਬਣਨੇ ਤੇ ਨੌ ਹੀ ਆ, ਪਰ ਜਿੱਦਾਂ ਮੰਨ ਲਓ ਮੇਰੀ ਵਾਰਡ 'ਚ ਮੰਨ ਲਓ ਆਪਾਂ ਵੀ ਚਾਰ ਜਾਂ ਪੰਜ ਕੈਂਡੀਡੇਟ ਖੜ੍ਹ ਗਏ ਆ, ਉਹਦੇ ਵਿੱਚ ਜੇ ਮੰਨ ਲਓ ਦੋ ਨਾਲ ਮੇਰੀ ਜਾਂ ਤਿੰਨ ਨਾਲ ਪ੍ਰੈਫਰੈਂਸ ਹੋ ਜਾਂਦੀ ਆ, ਉਹ ਕੀ ਹੋਊਗਾ ਕਿ ਫਿਰ ਉਹ ਦੋ ਦੀਆਂ ਮੰਨ ਲਓ ਕਿਸੇ ਨੇ ਮੈਨੂੰ ਸੈਕਿੰਡ ਦੇ ਦਿੱਤੀ, ਕਿਸੇ ਨੇ ਥਰਡ ਪ੍ਰੈਫਰੈਂਸ ਦੇ ਦਿੱਤੀ, ਜਿਹਦੀਆਂ ਵੋਟਾਂ ਜ਼ਿਆਦੀਆਂ ਹੋਣਗੀਆਂ ਉਹ ਜਿਹੜੀਆਂ ਬਾਕੀ ਥੋੜ੍ਹੀਆਂ ਵੋਟਾਂ ਉਹ ਪ੍ਰੈਫਰੈਂਸ ਵਾਲੇ ਨੂੰ ਚੱਲ ਜਾਣੇ ਸਾਰੀਆਂ ਵੋਟਾਂ।
ਹੂੰ ਹੂੰ
ਉਹਦੇ ਨਾਲ ਫਿਰ ਕਈ ਵਾਰੀ ਬੰਦਾ ਜਿਹੜਾ ਬਿਲਕੁਲ ਥੱਲੇ ਜਾ ਰਿਹਾ ਵਾ ਉਹ ਫਿਰ ਉੱਪਰ ਆ ਜਾਂਦਾ ਪ੍ਰੈਫਰੈਂਸ ਦੇ ਨਾਲ।
ਵੈਸੇ ਤਾਂ ਇਹਨਾਂ ਚੋਣਾਂ 'ਚ ਬਹੁਤ ਲੋਕਲ ਇਸ਼ੂਜ਼ ਜਿਹੜੇ ਆ ਉਹਨਾਂ ਦੇ ਉੱਤੇ ਫੋਕਸ ਰਹਿੰਦਾ ਹੈ, ਪਰ ਇੱਕ ਬਹੁਤ ਵੱਡਾ ਮਸਲਾ ਜਿਹੜਾ ਪੂਰੀ ਦੁਨੀਆ 'ਚ ਵਸਦੇ ਸਿੱਖਾਂ ਦਾ ਮਨ ਵਲੂੰਧਰਿਆ ਗਿਆ, ਜੋ ਪਰਥ ਦੇ ਵਿੱਚ ਘਟਨਾ ਵਾਪਰੀ ਹੈ, ਜਿਸ ਤਰੀਕੇ ਨਾਲ ਬੇਅਦਬੀ ਹੋਈ ਹੈ, ਮੇਰੇ ਖਿਆਲ ਇਹ ਆਸਟ੍ਰੇਲੀਆ ਦੇ ਇਤਿਹਾਸ 'ਚ ਪਹਿਲੀ ਵਾਰ ਇਹੋ ਜਿਹੀ ਘਟਨਾ ਵਾਪਰੀ ਹੈ।
ਹਾਂਜੀ ਹਾਂਜੀ ਬਿਲਕੁਲ।
ਇਹ
ਕੀ ਕੀ ਕੀਤਾ ਗਿਆ ਉਹਦੇ ਬਾਰੇ ਤੇ ਤੁਹਾਡਾ ਪਰਸਨਲ ਤੌਰ ਦੇ ਉੱਤੇ ਓਪੀਨੀਅਨ ਕੀ ਸੀ ਇਹਦੇ ਬਾਰੇ?
ਭਾਜੀ ਇੱਥੇ ਪਰਸਨਲ ਲਾ ਲਓ ਜਾਂ ਸਾਂਝਾ ਲਾ ਲਓ, ਇਹ ਬਹੁਤ ਹੀ ਮੰਦਭਾਗੀ ਘਟਨਾ ਹੋਈ ਆ। ਮਤਲਬ ਬਹੁਤ ਜ਼ਿਆਦਾ ਦੁੱਖ ਆ। ਪਿਛਲੇ ਡੇਢ ਵੀਕ ਤੋਂ ਮੀਟਿੰਗਸ ਚੱਲ ਰਹੀਆਂ ਵਾ, ਗੁਰੂ ਘਰਾਂ ਦੀਆਂ ਕਮੇਟੀਆਂ ਨਾਲ ਚੱਲ ਰਹੀਆਂ ਵਾ ਜਾਂ ਜਥੇਬੰਦੀਆਂ ਸਾਰੀਆਂ ਮੀਟਿੰਗ ਕਰ ਰਹੀਆਂ ਵਾ। ਤੇ ਉਹਦੇ ਸੰਦਰਭ 'ਚ ਆਪਾਂ ਹੁਣ ਇੱਥੇ ਨਾ ਦਸ ਤਰੀਕ ਨੂੰ ਪ੍ਰੋਗਰਾਮ ਲਿਖਿਆ ਵਾ ਸਿਟੀ ਵਿੱਚ, ਉੱਥੇ ਰੋਸ ਪ੍ਰਦਰਸ਼ਨ ਕਰਨਾ ਇੱਕ। ਤੇ ਉੱਥੇ ਆਪਾਂ ਹਰੇਕ ਸਾਰੇ ਆਪਣੇ ਭੈਣਾਂ ਭਰਾਵਾਂ ਨੂੰ ਬੇਨਤੀ ਕਰ ਰਹੇ ਹਾਂ, ਜਿਹੜੇ ਵੀ ਗੁਰੂ ਸਾਹਿਬ ਨੂੰ ਮੰਨਦੇ ਆ, ਗੁਰੂ ਗ੍ਰੰਥ ਸਾਹਿਬ ਨੂੰ ਆਪਣਾ ਪਿਓ ਮੰਨਦੇ ਆ, ਵੀ ਉੱਥੇ ਸਾਰੇ ਪਹੁੰਚਣ, ਆਪ ਤੇ ਪਹੁੰਚਣ। ਉਸ ਦਿਨ ਅਸੀਂ ਇਹ ਕਿਹਾ ਵਾ ਕਿ ਆਪਣੇ ਬੱਚਿਆਂ ਨੂੰ ਸਕੂਲੋਂ ਛੁੱਟੀ ਕਰਾਓ ਤਾਂ ਕਿ ਟੀਚਰ ਪੁੱਛਣ ਵੀ ਬੱਚੇ ਸਕੂਲ ਕਿਉਂ ਨਹੀਂ ਆਏ। ਤੇ ਅਸੀਂ ਮੈਸੇਜ ਦੇ ਵੀ ਸਾਡੀ ਸਾਡੇ ਵਾਸਤੇ ਸਾਡਾ ਮਰਨ ਹੋਇਆ ਪਿਆ ਵਾ ਵੀ ਸਾਡੇ ਗੁਰੂ ਦੀ ਬੇਅਦਬੀ, ਸਾਡੇ ਪਿਓ ਦੀ ਬੇਅਦਬੀ ਹੋਈ ਆ, ਤੇ ਸਾਡੇ ਵਾਸਤੇ ਇਸ ਤੋਂ ਉੱਪਰ ਕੁਝ ਨਹੀਂ ਹੈਗਾ।
ਹੂੰ
ਵੀ ਸਕੂਲ ਜੋਬਾਂ ਸਾਰੀਆਂ ਛੱਡ ਕੇ ਉਦਣ ਸਾਰੇ ਇਹੀ ਬੇਨਤੀ ਵੀ ਉਦਣ ਪਹੁੰਚੋ ਉੱਥੇ ਸਿਟੀ ਦੇ ਵਿੱਚ, ਤਾਂ ਕਿ ਆਪਾਂ ਸਰਕਾਰ ਨੂੰ ਦਿਖਾਈਏ, ਕਿਉਂਕਿ ਸਰਕਾਰਾਂ ਵਾਸਤੇ, ਇਹਨਾਂ ਵਾਸਤੇ ਸ਼ਾਇਦ ਕਿਤਾਬ ਹੋਊਗੀ, ਪਰ ਸਾਡੇ ਵਾਸਤੇ ਸਾਡਾ ਜਾਗਦਾ ਗੁਰੂ ਆ। ਉਹਨਾਂ ਨੇ ਇਹਨੂੰ ਡੀਲ ਕਰਨਾ ਕਿਤਾਬ ਵਰਗੋਂ ਵੀ ਇਹ ਕਿਤਾਬ ਹੈ, ਪਰ ਅਸੀਂ ਸਾਡੇ ਵਾਸਤੇ ਕਿਤਾਬ ਨਹੀਂ ਗੀ ਉਹ।
ਪਰ ਕੀ ਅਸੀਂ ਇੰਨੇ ਸਾਲਾਂ 'ਚ ਇਹਨਾਂ ਨੂੰ ਇਹ ਦੱਸਣ 'ਚ ਕਾਮਯਾਬ ਨਹੀਂ ਹੋਏ ਵੀ ਸਾਡੇ ਵਾਸਤੇ ਗੁਰੂ ਗ੍ਰੰਥ ਸਾਹਿਬ ਕੀ ਹੈ?
ਭਾਜੀ ਦੱਸੋ ਤੇ ਉਹਨੂੰ ਜਿਹਨੂੰ ਕੁਝ ਪਤਾ ਨਾ ਹੋਵੇ। ਤੁਹਾਨੂੰ ਲੱਗਦਾ ਵੀ ਗੋਰੇ ਐਡੇ ਭੋਲੇ ਆ ਜਾਂ ਇਹਨਾਂ ਨੂੰ ਪਤਾ ਨਹੀਂ? ਸਾਰਾ ਪਤਾ ਹੈਗਾ ਇਹਨਾਂ ਨੂੰ, ਪਰ ਇਹਨਾਂ ਨੇ ਉਹ ਗੱਲ ਵੀ ਆਪਣਾ ਇੱਕ ਕ੍ਰਾਈਟੀਰੀਆ ਰੱਖਿਆ ਹੋਇਆ ਵਾ ਵੀ ਇਹ ਚੈੱਕ ਕਰਦੇ ਆ ਵੀ ਸਿੱਖ ਇਕੱਠੇ ਹੈਗੇ ਆ ਜਾਂ ਬੋਲਦੇ ਆ ਜਾਂ ਇਹਨਾਂ ਨੂੰ ਕਿੰਨਾ ਕੁ ਫਰਕ ਪਿਆ ਵਾ। ਸੇਮ ਕੋਵਿਡ ਲਾ ਲਓ ਜਾਂ ਜੋ ਵੀ ਅੱਗੇ ਡਰਾਮਾ ਇਹਦਾ ਇਹਨਾਂ ਕੀਤਾ ਵਾ, ਇਹ ਚੈੱਕ ਕੀਤਾ ਇਹਨਾਂ ਲੋਕਾਂ ਨੂੰ। ਇਹੀ ਹੁਣ ਡਰਾਮਾ ਇੱਥੇ ਚੱਲ ਰਿਹਾ ਵਾ। ਏਜੰਸੀਆਂ ਲਾ ਲਓ ਜਾਂ ਕੋਈ ਸ਼ਰਾਰਤੀ ਅਨਸਰ ਲਾ ਲਓ, ਸਾਨੂੰ ਚੈੱਕ ਕਰ ਰਹੇ ਆ ਵੀ ਪੰਜਾਬ ਵਿੱਚ ਸਿੱਖਾਂ ਨੇ ਜੋ ਕੁਝ ਹੋ ਰਿਹਾ ਇੱਥੇ ਵੀ ਕਰਕੇ ਵੇਖਦੇ ਭਲਾ ਸਿੱਖ ਇੱਥੇ ਇਕੱਠੇ ਹੈਗੇ ਕਿ ਨਹੀਂ ਹੈਗੇ। ਇਹ ਸਾਨੂੰ ਹੁਣ ਆਪਾਂ ਨੂੰ ਤੁਰਨਾ ਪੈਣਾ ਇਕੱਠੇ ਹੋ ਕੇ ਆਪਾਂ ਨੂੰ ਇੱਕ ਵਾਰੀ, ਨਹੀਂ ਤੇ ਸਾਡੇ ਵਾਸਤੇ ਇਹ ਇਹ ਚੀਜ਼ ਰੁਕਣੀ ਨਹੀਂ ਗੀ, ਅੱਗੇ ਹੋਰ ਵੀ ਕਰਨਗੇ ਸਾਡਾ ਨੁਕਸਾਨ ਇਹ।
ਕੀ ਤੁਹਾਨੂੰ ਇਹ ਪਤਾ ਲੱਗ ਸਕਿਆ ਵੀ ਇਹ ਕਿਹਨੇ ਕੀਤਾ?
ਭਾਜੀ ਪਤਾ ਹਜੇ ਲੱਗ ਨਹੀਂ ਸਕਿਆ, ਪਰ ਜੇ ਆਪਣੇ ਉੱਥੇ ਲੋਕਲ ਪਰਥ ਵਾਲੇ ਜਿੱਦਾਂ ਸਿੰਘ ਜਿੱਦਾਂ ਹੁਣ ਉੱਥੇ ਵੈਰੀਫਾਈ ਕਰ ਰਹੇ ਸਾਰਾ ਕੁਝ, ਉਹ ਕਹਿ ਰਹੇ ਆ ਵੀ ਅਸੀਂ ਬਿਲਕੁਲ ਲਾਗੇ ਪਹੁੰਚ ਚੁੱਕੇ ਹਾਂ। ਪਰ ਲਾਗੇ ਪਹੁੰਚਣ ਤੋਂ ਬਾਅਦ ਜੇ ਹੁਣ ਇਹ ਕਹਿਣਗੇ ਕਿ ਸਰਕਾਰ ਨੇ ਕਰਨਾ ਵਾ, ਤੇ ਮੈਨੂੰ ਲੱਗਦਾ ਨਹੀਂ ਕਿ ਸਰਕਾਰ ਕਦੀ ਵੀ ਉਹਦੀ I D reveal ਕਰੂਗੀ ਜਾਂ ਦੱਸੂਗੀ ਕਿ ਇਹ ਬੰਦਾ ਕੌਣ ਆ। ਇਹ ਸਾਨੂੰ ਹੀ ਆਪ ਕੁਝ ਕਰਨਾ ਪੈਣਾ ਇਹਦੇ ਬਾਰੇ, ਆਪਾਂ ਨੂੰ ਸਾਨੂੰ ਬੰਦਾ ਆਪ ਫੜਨਾ ਪੈਣਾ।
ਤੁਹਾਨੂੰ ਲੱਗਦਾ ਹੈ ਕਿ ਇਹ ਬਹੁਤ ਵੱਡੀ ਚਾਲ ਵੀ ਹੋ ਸਕਦੀ, ਬਹੁਤ ਵੱਡੀ ਸਾਜ਼ਿਸ਼ ਦਾ ਹਿੱਸਾ ਹੋ ਸਕਦਾ ਹੈ ਕਿ ਜਿੱਥੇ ਤੁਸੀਂ ਇਹ ਸੋਚਣ ਲਈ ਮਜਬੂਰ ਹੋ ਗਏ ਕਿ ਕਿਹੜੇ ਪਾਸਿਓਂ ਇਹ ਹਮਲਾ ਕੀਤਾ ਗਿਆ, ਕਿ ਬਹੁਤ ਸਾਰੇ ਐਂਡਸ ਓਪਨ ਹੋ ਜਾਂਦੇ ਇਹਦੇ 'ਚ, ਕਿ ਤੁਹਾਡਾ ਥਾਟ ਏਜੰਸੀਆਂ ਵੱਲ ਵੀ ਜਾਂਦਾ ਹੈ, ਤੁਹਾਡਾ ਥਾਟ ਇੱਕ ਸਮੁਦਾਇ ਜਿਹੜਾ ਪਿਛਲੇ ਦਿਨਾਂ ਦੇ ਵਿੱਚ ਬਹੁਤ ਐਕਟਿਵ ਹੋ ਕੇ ਸਿੱਖਾਂ ਦੇ ਖਿਲਾਫ ਭੁਗਤਦਾ ਰਿਹਾ ਉਹਦੇ ਵੱਲ ਵੀ ਜਾਂਦਾ ਹੈ, ਇੰਟਰਨੈਸ਼ਨਲ ਕਨਸਪੀਰੇਸੀ ਦੇ ਵੱਲ ਵੀ ਤੁਹਾਡਾ ਖਿਆਲ ਜਾਂਦਾ ਹੈ।
ਬਿਲਕੁਲ ਬਿਲਕੁਲ ਹਾਂਜੀ,
ਤਾਂ ਇਹ ਬਹੁਤ ਇੱਕ ਐਸੀ ਸਟੇਟ ਦੇ ਵਿੱਚ ਸਿੱਖਾਂ ਨੂੰ ਪਾ ਦਿੱਤਾ ਜਿੱਥੋਂ ਨਿਕਲਣਾ ਬਹੁਤ ਗੁੰਝਲਦਾਰ ਬਣ ਗਿਆ।
ਬਿਲਕੁਲ ਤੁਹਾਡੀ ਗੱਲ ਸਹੀ ਆ। ਹੁਣ ਜਦੋਂ ਕਹਿੰਦੇ ਮੇਰੇ ਘਰ ਚੋਰੀ ਹੋਈ ਆ ਤੇ ਮੇਰੇ ਵਾਸਤੇ ਸਾਰੇ ਚੋਰ ਆ, ਹੁਣ ਸਾਡਾ ਧਿਆਨ ਏਜੰਸੀ ਵੱਲ ਵੀ ਜਾਣਾ ਵਾ, ਸਾਡਾ ਧਿਆਨ ਉਹ ਗੱਲ ਡੀਪ ਸਟੇਟ ਦੀ ਗੱਲ ਬਾਈ ਦੀਪ ਸਿੱਧੂ ਕਰਦਾ ਹੁੰਦਾ ਵਾ ਵੀ ਇੱਥੇ ਕੁਝ ਵੀ ਹੋ ਸਕਦਾ ਵਾ, ਇੱਥੇ ਸ਼ਰਾਰਤੀ ਅਨਸਰ ਵੀ ਹੋ ਸਕਦੇ ਆ। ਸਾਡੇ ਵਾਸਤੇ ਸਾਰੇ ਚੋਰ ਆ, ਕਿਉਂਕਿ ਸਾਡੇ ਸਾਡੇ ਘਰ ਅੱਗ ਲੱਗੀ ਆ ਤੇ ਸਾਡੇ ਭਾਜੀ ਦੇ ਹੋ ਸਾਡੇ ਗੁਆਂਢੀ ਨੇ ਅੱਗ ਲਾਤੀ ਹੋਵੇ ਜਾਂ ਨਾਲ ਦੇ ਪਿੰਡ ਵਾਲੇ ਨੇ ਅੱਗ ਲਾਤੀ ਹੋਵੇ, ਸਾਡਾ ਤੇ ਸ਼ੱਕ ਸਭ ਸਭ ਤੇ ਜਾਣਾ ਭਾਜੀ।
ਇਹ ਸਵਾਲ ਵੀ ਤਾਂ ਉੱਠ ਸਕਦੇ ਕੱਲ੍ਹ ਨੂੰ ਕਿ ਅਕਸਰ ਇਹ ਚਰਚਾ ਹੁੰਦੀ ਵੀ ਇੰਡੀਆ 'ਚ ਬਾਹਰ ਵਸਦੇ ਸਿੱਖ ਇਹ ਗੱਲ ਕਰਦੇ ਆ ਜਾਂ ਸਿੰਘਾਂ ਦੇ ਬਾਰੇ ਇਹ ਸਵਾਲ ਹੁੰਦਾ ਕਿ ਉੱਥੇ ਅਸੀਂ ਸਿਕਿਉਰ ਨਹੀਂ ਹੈਗੇ, ਸਾਡੇ ਰਾਈਟਸ ਦੀ ਪ੍ਰੋਟੈਕਸ਼ਨ ਨਹੀਂ ਹੈਗੀ। ਤਾਂ ਅੱਜ ਉਹ ਇਹ ਗੱਲ ਕਹਿਣ ਜੋਗੇ ਹੋ ਗਏ ਵੀ ਤੁਹਾਡੀ ਰਾਈਟਸ ਦੀ ਪ੍ਰੋਟੈਕਸ਼ਨ ਫਿਰ ਫਸਟ ਵਰਲਡ ਕੰਟਰੀਜ਼ 'ਚ ਵੀ ਕਿੱਥੇ ਹੈ?
ਭਾਜੀ ਇਹ ਨਾ ਇੱਕ ਬੜਾ ਵੱਡਾ ਭੁਲੇਖਾ ਵਾਲੇ ਲੋਕਾਂ ਨੂੰ ਵੀ ਖਰੇ ਅਸੀਂ ਬੜੀ ਵਧੀਆ ਕੰਟਰੀ 'ਚ ਆ ਗਏ ਹਾਂ।
ਹਾਂ।
ਇਹ ਜਿੰਨਾ ਜੋ ਕੁਝ ਪ੍ਰੋਪੋਗੰਡਾ ਉੱਥੇ ਚੱਲਦਾ ਵਾ ਨਾ ਇੰਡੀਆ ਜਾਂ ਕਿਸੇ ਵੀ ਕੰਟਰੀ ਚੱਲਦਾ, ਸਾਰੀਆਂ ਕੰਟਰੀਆਂ ਸੇਮ ਹੀ ਆ। ਇਹ ਡੈਮੋਕ੍ਰੇਸੀ ਦਾ ਡਰਾਮਾ ਤੇ ਸਾਨੂੰ ਕਿਤਾਬਾਂ 'ਚ ਪੜ੍ਹਨ ਨੂੰ ਬਹੁਤ ਸੋਹਣਾ ਲੱਗਦਾ ਵਾ, ਪਰ ਜੋ ਡੈਮੋਕ੍ਰੇਸੀ ਜਦੋਂ ਵਰਤਣੀ ਹੁੰਦੀ ਨਾ ਇਹਨਾਂ ਨੇ, ਇਹ ਆਪਣੇ ਤਰੀਕੇ ਨਾਲ ਵਰਤਦੇ ਉਹਨੂੰ। ਇੱਥੇ ਕਹਿੰਦੇ ਆ ਵੀ ਫਰੀਡਮ ਆਫ ਸਪੀਚ ਕਹਿੰਦੇ ਆਪਣੇ ਇੱਥੇ ਇਹਨਾਂ ਕੰਟਰੀਆਂ ਹੈਗੀ ਆ, ਜਾਂ ਤੁਸੀਂ ਆਪਣੀ ਗੱਲ ਰੱਖ ਸਕਦੇ ਆ। ਜਦੋਂ ਕੋਵਿਡ ਹੋਇਆ ਵਾ, ਇੱਥੇ ਲੋਕ ਪ੍ਰੋਟੈਸਟ ਕਰ ਰਹੇ ਸੀ ਅਗੇਂਸਟ ਕੋਵਿਡ ਦੇ ਵੀ ਅਸੀਂ ਇਹ ਧੱਕਾ ਕਰ ਰਹੇ ਤੁਸੀਂ।
ਹੂੰ
ਉਦੋਂ ਸ਼ਰੇਆਮ ਇਹਨਾਂ ਨੇ ਆਪਣੇ ਪੈਲਟ ਗੰਨਾਂ ਦੇ ਫਾਇਰ ਕੀਤੇ ਆ, ਲੋਕਾਂ ਦੇ ਲੱਤਾਂ ਬਾਹਾਂ ਭੰਨਤੀਆਂ। ਅਸੀਂ ਅਸੀਂ ਸਿਰਫ ਉਹ ਸਾਰੇ ਦੋ ਢਾਈ Australia ਵਿੱਚ ਅਸੀਂ ਉਹ ਦੋ ਢਾਈ ਲੱਖ ਬੰਦੇ ਵਿੱਚ ਸਿਰਫ ਅਸੀਂ ਦਸ ਸਿੱਖ ਸੀਗੇ, ਤੇ ਸਾਨੂੰ ਸਾਡੇ ਬੰਦੇ ਉਹ ਕਹਿੰਦੇ ਯਾਰ ਇਹਨਾਂ ਦਾ ਹਰ ਥਾਂ ਇਹੀ ਕੰਮ ਆ, ਇਹ ਕਿੱਧਰ ਜਾ ਕੇ ਪ੍ਰੋਟੈਸਟ ਕਰਨ ਲੱਗ ਗਏ ਆ।
ਇੱਥੇ Australia 'ਚ
ਤੇ ਹੁਣ ਦੋ ਸਾਲ ਬਾਅਦ ਉਹੀ ਬੰਦੇ ਕਹਿੰਦੇ ਯਾਰ ਤੁਸੀਂ ਸੱਚੇ ਸੀ ਯਾਰ, ਇਹਨਾਂ ਧੱਕਾ ਕੀਤਾ, ਧੱਕੇ ਨਾਲ ਟੀਕੇ ਲਾਏ ਸਾਡੇ। ਮਤਲਬ
ਇਹ ਤੋਹਮਤ ਤਾਂ ਲੱਗਦੀ ਆ। ਹੁਣ ਮੈਂ ਪਿਛਲੇ ਦਿਨਾਂ 'ਚ ਪੜ੍ਹ ਰਿਹਾ ਸੀ, ਕੈਨੇਡਾ ਦੇ ਵਿੱਚ ਪ੍ਰੋਟੈਸਟ ਕਰਨੇ ਸ਼ੁਰੂ ਕੀਤੇ ਸਟੂਡੈਂਟਸ ਨੇ, ਤਾਂ ਬਹੁਤ ਸਾਰੇ ਲੋਕ ਇਹ ਕਹਿ ਰਹੇ ਸੀਗੇ ਵੀ ਇਹ ਤਾਂ ਜਿੱਥੇ ਜਾਂਦੇ ਆ ਸਿੱਖ ਪ੍ਰੋਟੈਸਟ ਕਰਨਾ ਸ਼ੁਰੂ ਕਰ ਦਿੰਦੇ ਆ।
ਪਰ ਹੁਣ ਆਪਾਂ ਇੱਕ ਪਾਸੇ ਕਹਿੰਦੇ ਆ ਵੀ ਆਪਾਂ ਵਧੀਆ ਕੰਟਰੀ 'ਚ ਆ ਗਏ ਆ, ਹੁਣ ਆਪਾਂ ਇਹਨਾਂ ਦਾ ਕਾਨੂੰਨ ਤੇ ਇਹਨਾਂ ਖਿਲਾਫ ਵਰਤ ਸਕਦੇ ਨਹੀਂ ਵਰਤ ਸਕਦੇ ਆਪਾਂ। ਹੁਣ ਸਾਡੇ ਕੋਲ ਪ੍ਰੋਟੈਸਟ ਦੀ ਆਪਸ਼ਨ ਆ, ਨਾ ਕਿ ਹਥਿਆਰ ਚੁੱਕ ਸਕਦੇ ਇੱਥੇ ਆਪਾਂ। ਹੁਣ ਜੇ ਉਹ ਵੀ ਨਹੀਂ ਕਰਨਾ ਅਸੀਂ, ਜੇ ਸਾਡੇ ਬੰਦਿਆਂ ਲੱਤਾਂ ਖਿੱਚਣੀਆਂ ਸਾਡੀਆਂ, ਤੇ ਮੇਰੇ ਹਿਸਾਬ ਨਾਲ ਫਿਰ ਤੇ ਵਾਪਸ ਮੁੜ ਜਾਈਏ।
ਜੇ ਮੰਨ ਲਓ ਬੰਦਾ ਫੜਿਆ ਵੀ ਜਾਂਦਾ, ਕੀ ਕਾਨੂੰਨਨ ਤੌਰ ਤੇ ਉਹਨੂੰ ਇੰਨੀ ਵੱਡੀ ਸਜ਼ਾ ਮਿਲੂਗੀ ਕਿ ਅਸੀਂ ਸੰਤੁਸ਼ਟ ਹੋ ਸਕੀਏ?
ਹਾਂਜੀ ਭਾਜੀ, ਇੱਥੇ ਇਦਾਂ ਦੇ ਕਾਨੂੰਨ ਹੀ ਆਣੀ ਹਲੇ ਵੀ ਜਿਹੜੀ ਉਹਨੂੰ ਆ ਜੋ ਉਹਨੇ ਕੰਮ ਕੀਤਾ ਐਡਾ ਵੱਡਾ, ਸਾਡੇ ਵਾਸਤੇ ਤੇ ਬਹੁਤ ਵੱਡਾ, ਸਾਡੇ ਵਾਸਤੇ ਸਜ਼ਾਏ ਮੌਤ ਚਾਹੀਦੀ ਸਾਡੇ ਹਿਸਾਬ ਨਾਲ। ਪਰ ਇਹਨਾਂ ਨੇ ਉਹ ਕਾਨੂੰਨ ਹੀ ਹਜੇ ਤੱਕ ਨਹੀਂ ਬਣਾਏ। ਉਹ ਕਾਨੂੰਨ ਇੱਥੇ ਇਦਾਂ ਦੇ ਬਣਨਗੇ, ਫਿਰ ਕਦੇ ਦਸ ਸਾਲ ਬਾਅਦ ਕਦੇ ਕੋਈ ਉਹਦਾ ਹੱਲ ਹੋਊਗਾ। ਫਿਲਹਾਲ ਤੇ ਸਾਨੂੰ ਇਹ ਆ ਵੀ ਬੰਦੇ ਲੱਭਣ, ਇਹ ਏਜੰਸੀਆਂ ਨੇ ਕੰਮ ਕਰਾਇਆ ਵਾ ਜਾਂ ਕਿ ਇੰਡੀਵਿਜੂਅਲ ਬੰਦੇ ਨੇ ਕੰਮ ਕਰਾਇਆ ਵਾ ਜਾਂ ਕਿ ਹੋਰ ਸੰਸਥਾ ਨੇ ਕੰਮ ਕਰਾਇਆ ਵਾ। ਸਾਡੀ ਹਜੇ ਤੱਕ ਇਹੀ ਖੋਜ ਆ ਵੀ ਉਹ ਬੰਦਾ ਲੱਭੋ ਇੱਕ ਵਾਰੀ ਕੌਣ ਆ। ਪਰ ਲੱਭਣ ਤੋਂ ਬਾਅਦ ਜੇ ਸਰਕਾਰ ਲੱਭਦੀ ਆ ਜਾਂ ਪੁਲਿਸ ਲੱਭਦੀ ਆ, ਉਹਨਾਂ ਆਈਡੀ ਰਿਵੀਲ ਨਹੀਂ ਕਰਨੀ ਉਹਦੀ,
ਅੱਛਾ, ਦੱਸਦਾ ਹੀ ਨਹੀਂ ਵੀ ਕੌਣ ਸੀ ਬੰਦਾ।
ਨਹੀਂ ਦੱਸਣਗੇ ਭਾਈ। ਉਹਨਾਂ ਨੇ ਸੌ ਬਹਾਨੇ ਮਾਰਨੇ ਆ, ਸਿਕਿਉਰਿਟੀ ਰੀਜ਼ਨ ਬੁਲਾ ਲਿਆ, ਉਹਨੂੰ ਥ੍ਰੈਟ ਹੋ ਸਕਦਾ ਵਾ, ਉਹਦੀ ਜਾਨ ਨੂੰ ਖਤਰਾ ਵਾ, ਸੌ ਬਹਾਨੇ ਮਾਰਨੇ ਨੇ ਸਰਕਾਰਾਂ ਇੱਥੇ।
ਬਾਕੀ ਪਰਥ 'ਚ ਸਿੰਘਾਂ ਨਾਲ ਗੱਲਬਾਤ ਹੋ ਰਹੀ ਹੈ, ਤੁਸੀਂ ਇੱਕ ਕੰਸੈਂਸਸ ਤੇ ਰਲ ਕੇ ਪਹੁੰਚੇ ਹੋ ਸਾਰੇ ਕਿ ਨਹੀਂ?
ਗੱਲਬਾਤ ਭਾਜੀ ਗੱਲਬਾਤ ਚੱਲ ਰਹੀ ਆ, ਪਰਥ ਵੀ ਮੀਟਿੰਗਾਂ ਚੱਲ ਰਹੀਆਂ, ਸਾਡੇ ਜਥੇਬੰਦੀਆਂ ਸਾਰੀਆਂ ਇੱਥੇ ਮੀਟਿੰਗ ਕਰ ਰਹੀਆਂ, ਜਿੱਦਾਂ ਹਨਾ ਜੋ ਸਾਨੂੰ ਸੁਣਨ ਨੂੰ ਮਿਲਦਾ, ਆਪਾਂ ਮੀਟਿੰਗਾਂ ਵਿੱਚ ਜਿੱਦਾਂ ਬੈਠੇ ਵੀ ਆ, ਤੇ ਮਤਲਬ ਕਈ ਜਗ੍ਹਾ ਪ੍ਰੋਟੈਸਟ ਦੀ ਗੱਲ ਚੱਲ ਰਹੀ ਆ, ਕੋਈ ਜਥੇਬੰਦੀਆਂ ਸਿੱਧੀ ਸਰਕਾਰ ਨਾਲ ਰਾਬਤਾ ਰੱਖ ਕੇ ਗੱਲ ਕਰ ਰਹੀਆਂ ਵਾ। ਮਤਲਬ ਸਾਰੇ ਆਪੋ ਆਪਣੇ ਲੈਵਲ ਜਿੰਨੇ ਕੁਝ ਹੈਗੇ ਸਾਰੇ ਕੰਮ ਕਰ ਰਹੇ ਇਹਦੇ ਬਾਰੇ।
ਇਸ ਤੋਂ ਹਟ ਕੇ ਗੱਲ ਕਰਨੀ ਚਾਹੁੰਦਾ, ਕੁਝ ਮਸਲਿਆਂ ਬਾਰੇ ਮੈਂ ਇੱਥੇ ਆਇਆ ਤਾਂ ਮੈਨੂੰ ਪਤਾ ਲੱਗਿਆ ਕਿ ਜਿਵੇਂ ਖਾਸ ਤੌਰ ਤੇ ਆਪਣੇ ਸਿੱਖ ਪਰਿਵਾਰਾਂ ਦੇ ਬੱਚੇ ਜਾਂ ਪੰਜਾਬੀਆਂ ਦੇ, ਚਾਹੇ ਉਹ ਹਿੰਦੂ ਹੋਣ, ਬਾਕੀ ਪਰਿਵਾਰਾਂ ਦੇ ਬੱਚੇ ਹੋਣ, ਸਕੂਲਾਂ ਦੇ ਵਿੱਚ ਕੈਨੇਡਾ 'ਚ ਬਹੁਤ ਮਸਲਾ ਚੱਲਿਆ ਕਿ ਜਿਹੜਾ ਜੈਂਡਰ ਬਾਰੇ ਟੀਚਰਸ ਖੁੱਲ੍ਹ ਕੇ ਕਹਿਣ ਲੱਗ ਜਾਂਦੇ ਆ ਕਿ ਤੁਹਾਡੇ ਜੈਂਡਰ ਨੂੰ ਤੁਸੀਂ ਚੂਜ਼ ਕਰਨਾ ਹੈ। ਹੁਣ L G B T Q ਦਾ ਜਿਹੜਾ ਮਸਲਾ ਹੈ, ਕੀ Australia 'ਚ ਵੀ ਸਕੂਲਾਂ 'ਚ ਇਹ ਬੱਚਿਆਂ ਨੂੰ ਕਿਹਾ ਜਾ ਰਿਹਾ ਹੈ ਜਾਂ ਇਸ ਤਰ੍ਹਾਂ ਦੀ ਆਜ਼ਾਦੀ ਦੇ ਨਾਂ ਤੇ ਇਹ ਟੀਚ ਕੀਤਾ ਜਾ ਰਿਹਾ ਹੈ ਕਿ ਇੱਕ ਮੁੰਡਾ ਜੇ ਉਹ ਕੁੜੀ ਮਹਿਸੂਸ ਕਰਦਾ ਹੈ ਜਾਂ ਕੁੜੀ ਮੁੰਡਾ ਮਹਿਸੂਸ ਕਰਦੀ ਹੈ ਤਾਂ ਤੁਸੀਂ ਖੁੱਲ੍ਹ ਕੇ ਆਪਦਾ ਜੈਂਡਰ ਆਪ ਚੂਜ਼ ਕਰੋ?
ਹਾਂਜੀ ਭਾਜੀ, ਇਹ ਜਿਹੜਾ ਪ੍ਰੋਪੋਗੰਡਾ ਨਾ ਸੇਮ ਹੀ ਇੱਕ ਅੱਗੇ ਫਿਰ ਦੁਬਾਰਾ ਉਹੀ ਗੱਲ ਕਰਦੇ, ਨਿਊ ਵਰਲਡ ਆਰਡਰ ਦਾ ਇੱਕ ਹਿੱਸਾ ਵਾ ਕੋਵਿਡ, ਉਸ ਤੋਂ ਬਾਅਦ ਆਹ ਵਾਲਾ। ਇਹ ਕੋਈ ਪਰਟੀਕੂਲਰ ਇਹ ਨਹੀਂ ਆ ਵੀ ਇਕੱਲਾ ਅਮਰੀਕਾ ਤੇ ਕੈਨੇਡਾ 'ਚ ਹੋ ਰਿਹਾ ਵਾ, ਇਹ Australia 'ਚ ਸਾਰੀ ਦੁਨੀਆ 'ਚ ਹੀ ਹੋ ਰਿਹਾ ਪ੍ਰੋਪੋਗੰਡਾ।
ਹੂੰ
ਮੇਰੇ ਬੱਚੇ ਭਾਜੀ ਗਿਆਰਾਂ ਬਾਰਾਂ ਸਾਲ ਦੇ ਮੇਰੇ ਬੇਟੀ ਆ ਤੇ ਨੌ ਸਾਲ ਦਾ ਮੇਰਾ ਬੇਟਾ ਵਾ। ਇੱਥੇ ਛੇਵੀਂ ਕਲਾਸ ਤੋਂ ਬਾਅਦ ਤੁਹਾਨੂੰ ਦੱਸਣ ਲੱਗ ਜਾਂਦੇ ਆ ਵੀ ਤੁਸੀਂ ਤੁਹਾਡਾ ਤੁਸੀਂ ਆਪਣੀ ਸੇਫਟੀ ਕਿੱਦਾਂ ਕਰਨੀ ਆ। ਉਹ ਤੇ ਚੱਲ ਦੱਸਣਾ ਦੱਸਣਾ ਵਾ ਭਾਜੀ, ਉਹ ਸਕੂਲਾਂ ਦੇ ਵਿੱਚ ਜਿਹੜੇ ਪ੍ਰਿੰਸੀਪਲ ਆ ਨਾ, ਹੁਣ ਬੰਦਾ ਪ੍ਰਿੰਸੀਪਲ ਆ, ਉਹ ਬੁੜੀਆਂ ਵਾਲੇ ਕੱਪੜੇ ਪਾ ਕੇ ਆ ਰਿਹਾ।
ਅੱਛਾ,
ਮਤਲਬ ਉਹ ਬੱਚਿਆਂ ਨੂੰ ਕਹਿ ਰਹੇ ਆ ਵੀ ਤੂੰ ਕੀ ਮਹਿਸੂਸ ਕਰਦਾ, ਤੂੰ ਮੁੰਡੇ ਨੂੰ ਕਹਿ ਰਿਹਾ ਤੂੰ ਅੱਛਾ ਕੁੜੀ ਮਹਿਸੂਸ ਕਰਦਾ, ਕੋਈ ਗੱਲ ਨੀ, ਤੂੰ ਕੁੜੀਆਂ ਵਾਲੇ ਕੱਪੜੇ ਪਾ ਕੇ ਆ। ਭਾਜੀ ਫੋਰਸਫੁਲੀ ਬੱਚਿਆਂ ਨੂੰ ਗਲਤ ਗਾਈਡੈਂਸ ਦੇ ਟੀਚਿੰਗ ਦੇ ਰਹੇ ਇੱਥੇ। ਹੁਣ ਸਾਡੇ ਕੋਲ ਆਪਸ਼ਨ ਹੀ ਨਹੀਂ ਕੋਈ ਬਚੀ ਵੀ ਅਸੀਂ ਬੱਚੇ ਕਿੱਥੇ ਭੇਜੀਏ ਆਪਣੇ। ਉੱਥੋਂ ਭੱਜ ਕੇ ਆਏ ਆ ਪਹਿਲੋਂ ਵੀ ਇੱਥੇ ਸ਼ਾਇਦ ਚੰਗੇ ਵਾਸਤੇ ਆਵਾਂਗੇ। ਹੁਣ ਜਿਹੜਾ ਇੱਥੇ ਡਰਾਮਾ ਸ਼ੁਰੂ ਕਰ ਲਿਆ ਇਹਨਾਂ ਨੇ, ਆਹ ਵਾਲਾ ਆਪਣਾ ਆਹ ਸਮਲਿੰਗੀ ਜਿਹੜਾ ਕੁੜੀ ਨੂੰ ਮੁੰਡਾ, ਮੁੰਡੇ ਨੂੰ ਕੁੜੀ ਬਣਾਉਣ ਦਾ, ਇੱਥੋਂ ਭੱਜ ਕੇ ਦੱਸੋ ਕਿੱਥੇ ਜਾਵਾਂਗੇ ਅਸੀਂ?
ਕੀ ਇਹ ਅੱਗ ਸਿੱਖ ਪਰਿਵਾਰਾਂ ਤੱਕ ਵੀ ਪਹੁੰਚੀ ਹੈ?
ਭਾਜੀ ਸਾਰੇ ਪਹੁੰਚੀ ਆ ਜੀ। ਤੁਸੀਂ ਕੈਨੇਡਾ ਵਿੱਚ ਤੁਸੀਂ ਸ਼ਾਇਦ ਸੁਣੇ ਹੋਣਗੇ ਬੜੇ ਕੇਸ ਹੋਏ ਆਪਣੇ ਉੱਥੇ, ਆਪਣੇ ਉੱਥੇ ਇੱਕ ਆਪਣੇ ਪਰਿਵਾਰ ਹੀ ਸਿੱਖ ਪਰਿਵਾਰ, ਉਹਦੀ ਬੇਟੀ ਸੀ, ਉਹਨੂੰ ਉਹਨਾਂ ਨੇ ਉਹਦਾ ਡੇਵਿਡ ਕੀ ਦਾ ਨਾਂ ਰੱਖ ਕੇ ਉਹਦਾ ਉਹਦੇ ਜੋ ਘਰੇ ਰਿਪੋਰਟ ਕਾਰਡ ਆਇਆ, ਉਹਨਾਂ ਵੇਖਿਆ ਵੀ ਉਹਦਾ ਕਹਿੰਦੇ ਸਾਡੇ ਬੱਚੇ ਦਾ ਰਿਪੋਰਟ ਕਾਰਡ ਨਹੀਂ ਆਇਆ। ਜੋ ਪਤਾ ਲੱਗਾ ਵੀ ਉਹ ਮੁੜ ਕੇ ਉਹ ਸਿੱਖਾਂ ਦੇ ਕਹਿੰਦੇ ਵੀ ਇਹ ਇਹਦਾ ਨਾਂ ਬਦਲ ਲਿਆ ਨੇ ਆਪਣਾ, ਟੀਚਰ ਨੇ ਉੱਥੇ ਕੀਤਾ ਉਹਨੂੰ। ਉਹ ਗਲਤ ਗਾਈਡ ਕਰ ਰਹੇ ਬੱਚੇ ਸਾਡੇ ਨੂੰ ਉੱਥੇ।
ਫਿਰ ਉਹ ਬੱਚੇ ਮਾਂ-ਪਿਓ ਤੱਕ ਆ ਕੇ ਕੀ ਕਹਿ ਰਹੇ ਆ? ਜੇ ਮਾਂ-ਪਿਓ ਇਸ ਗੱਲ ਦਾ ਵਿਰੋਧ ਕਰਦਾ ਹੈ ਕਿ ਜੇ ਸਕੂਲੋਂ ਬੱਚਾ ਇਹ ਸਿੱਖ ਕੇ ਆਇਆ ਵੀ ਭਾਈ ਤੂੰ ਮੁੰਡਾ ਹੈ, ਕੁੜੀ ਵਾਂਗੂ ਮਹਿਸੂਸ ਕਰਦਾ ਹੈ ਜਾਂ ਕੁੜੀ ਵਾਂਗੂ ਮਹਿਸੂਸ ਕਰ ਤੇ ਕੱਪੜੇ ਬਦਲ, ਤਾਂ ਕੀ ਮਾਂ-ਪਿਓ ਕੋਲੇ ਹੱਕ ਹੈ ਕਿ ਉਹ ਬੱਚੇ ਨੂੰ ਕੁਝ ਕਹਿ ਸਕਣ?
ਭਾਜੀ ਪਹਿਲੀ ਗੱਲ ਤੇ ਬੱਚੇ ਗੱਲ ਕਰਦੇ ਨਹੀਂ ਆ, ਕਿਉਂਕਿ ਪੇਰੈਂਟਸ ਇੰਨੇ ਬਿਜ਼ੀ ਆਪਣੇ ਕੰਮਾਂ ਕਾਰਾਂ 'ਚ ਨਾ, ਟਾਈਮ ਹੀ ਨਹੀਂ ਆ। ਹੁਣ ਜੇ ਕੋਈ ਮੇਰੇ ਵਰਗੇ ਦੋ ਚਾਰ ਭੈਣ ਭਰਾ ਜਾਂ ਕੁੜੀ ਫ੍ਰੀ ਹੈਗੇ ਗੱਲਬਾਤ ਕਰਦੇ ਆ, ਤੇ ਉਹ ਬੱਚਿਆਂ ਨੂੰ ਇੱਥੇ ਇੰਨੇ ਕੁ ਰਾਈਟ ਦਿੱਤੇ ਹੋਏ ਨੇ ਇਹਨਾਂ ਨੇ ਵੀ ਤੁਸੀਂ ਬੱਚੇ ਨੂੰ ਚਪੇੜ ਨਹੀਂ ਮਾਰ ਸਕਦੇ, ਤੁਸੀਂ ਬੱਚੇ ਨੂੰ ਫੋਰਸਫੁਲੀ ਕੁਛ ਧੱਕੇ ਨਾਲ ਕਹਿ ਨਹੀਂ ਸਕਦੇ। ਹੁਣ ਇੱਥੇ ਸਕੂਲ ਵਿੱਚ ਤੇ ਤੁਹਾਡੇ ਬੱਚੇ ਨੂੰ ਕਿਤੇ ਨਾ ਪੈਨਡੋਲ ਦੇਣੀ ਆ ਕਿ ਸਿਰ ਪੀੜ ਦੀ ਗੋਲੀ ਦੇਣੀ ਆ, ਤੁਹਾਨੂੰ ਫੋਨ ਕਰਦੇ ਪਹਿਲੋਂ ਘਰੇ, ਤੇ ਐਡਾ ਵੱਡਾ ਬੱਚੇ ਦਾ ਸਾਰਾ ਪਰਿਵਰਤਨ ਕਰਨ ਵਾਸਤੇ ਤੁਹਾਨੂੰ ਤੁਹਾਡੀ ਸਲਾਹ ਤੱਕ ਨਹੀਂ ਮੰਗਦੇ।
ਅੱਛਾ, ਮਤਲਬ ਪੇਰੈਂਟ ਦਾ ਪੇਰੈਂਟਸ ਦਾ ਕੰਸੈਂਟ ਨਹੀਂ ਚਾਹੀਦਾ।
ਮਤਲਬ ਬੱਚਾ ਤੁਹਾਡਾ ਭਾਜੀ ਕੰਸੈਂਟ ਲੈਂਦੇ ਨਹੀਂ ਆ ਉਹ।
ਬੱਚੇ ਨੂੰ ਕਹਿੰਦੇ ਤੂੰ ਇੰਡੀਪੈਂਡੈਂਟ ਹੈ, ਤੂੰ ਜੋ ਤੇਰਾ ਮਰਜ਼ੀ ਤੂੰ ਕਰ। ਕੈਨੇਡਾ ਵਿੱਚ ਇਹ ਕੇਸ ਹੋਏ ਭਾਜੀ ਬਹੁਤ ਸਾਰੇ।
ਪਰ ਬੱਚਿਆਂ 'ਚ ਤਬਦੀਲੀ ਕਿਉਂ ਆ ਰਹੀ ਹੈ? ਚਲੋ ਇਹ ਤਾਂ ਮੰਨ ਲਿਆ ਕਿ ਉਹ ਫੋਰਸਫੁਲੀ ਇਹ ਕਰਾਉਣ ਦੀ ਕੋਸ਼ਿਸ਼ ਕਰ ਰਹੇ ਹੈ, ਇੰਨੀ ਵੱਡੀ ਇੱਕ ਪੰਜਾਬੀ 'ਚ ਆਪਾਂ ਕਹਿੰਦੇ ਕਿ ਬੀ ਨਾਸ ਕਿਉਂ ਹੋਈ ਜਾਂਦਾ ਇਹ?
ਹਾਂਜੀ ਭਾਜੀ, ਬੀ ਨਾਸ ਪਤਾ ਕੀ ਹੁੰਦਾ, ਆਪਾਂ ਵੀ ਪੰਜਾਬ ਰਹੇ ਹਾਂ, ਆਪਾਂ ਹਾਂ ਆਪਾਂ ਵੇਖਿਆ ਉੱਥੇ ਹਰੇਕ ਪਿੰਡ 'ਚ ਕੋਈ ਨਾ ਕੋਈ ਇੱਕ ਅੱਧਾ ਹੁੰਦਾ ਸੀ ਜਿਹਨੂੰ ਆਪਾਂ ਮਾੜਾ ਮੋਟਾ ਕਹਿੰਦੇ ਵੀ ਇਹ ਥੋੜ੍ਹਾ ਜਿਹਾ ਉੱਦਾਂ ਦਾ ਬੰਦਾ ਹੈ ਨਾ, ਆਪਾਂ ਉਹਨੂੰ ਟੀਚਰਾਂ ਕਰ ਕਰਕੇ ਜਾਂ ਛੇੜ ਕੇ ਉਹਨੂੰ ਆਪਾਂ ਸੈੱਟ ਕਰ ਦਿੰਦੇ ਸੀ। ਹੁਣ ਇੱਥੇ ਕੀ ਆ ਭਾਜੀ, ਬੱਚੇ ਆ, ਉਹਨਾਂ ਦੇ ਹਾਰਮੋਨਸ ਚੇਂਜ ਹੋਣੇ ਆ, ਉਹਨਾਂ ਵਧਣਾ ਵਾ, ਕਿਸੇ ਨੇ ਕਿਸੇ ਵੱਲ ਧਿਆਨ ਜਾਣਾ, ਕੋਈ ਕਿਸੇ ਪਾਸੇ ਧਿਆਨ ਜਾਣਾ ਵਾ। ਉਹਨਾਂ ਕੀ ਚੈੱਕ ਕਰਨਾ ਵੀ ਇਹ ਬੰਦਾ ਅੱਛਾ ਇਹ ਗੱਲ ਕਰ ਰਿਹਾ ਵਾ, ਉਹਨੂੰ ਹੋਰ ਪ੍ਰਵੋਕ ਕਰਦੇ ਆ, ਉਹਨੂੰ ਕਹਿੰਦੇ ਤੂੰ ਇੱਦਾਂ ਵਧੀਆ ਲੱਗ ਰਿਹਾ ਵਾ। ਹੁਣ ਉਹਨੂੰ ਰੋਕਣਾ ਥੋੜ੍ਹੀ ਆ ਵੀ ਜੇ ਕੋਈ ਮਾੜੇ ਪਾਸੇ ਜਾ ਰਿਹਾ, ਆਪਾਂ ਰੋਕਦੇ ਆ ਵੀ ਤੂੰ ਇਹ ਕੰਮ ਨਾ ਕਰ ਨਾ, ਆਪਾਂ ਉਹ ਰੁਕ ਜਾਂਦਾ ਵਾ। ਪਰ ਇਹ ਉਹਨੂੰ ਹੋਰ ਪ੍ਰਵੋਕ ਕਰਦੇ ਆ, ਉਹਨੂੰ ਹੋਰ ਗਾਈਡ ਕਰਦੇ ਆ ਵੀ ਨਹੀਂ ਤੂੰ ਇੱਦਾਂ ਲੱਗ, ਤੂੰ ਵਧੀਆ ਲੱਗੇਗਾ।
ਕੀ ਕੀ ਇਹ ਨੇਚਰ ਦੇ ਖਿਲਾਫ ਮੰਨਦੇ ਹੋ ਤੁਸੀਂ? ਸਿੱਖ ਸਿਧਾਂਤ ਕੀ ਕਹਿੰਦਾ ਇਹਦੇ ਬਾਰੇ?
ਬਿਲਕੁਲ ਨੇਚਰ ਦੇ ਖਿਲਾਫ ਆ ਭਾਜੀ।
ਇਹ ਕੀ ਇਹ?
ਸਿੱਖ ਸਿਧਾਂਤ ਤੇ ਗੁਰੂ ਸਾਹਿਬ ਨੇ ਆਪਾਂ ਨੂੰ ਮਰਦ ਤੇ ਔਰਤ ਬਣਾ ਕੇ ਭੇਜਿਆ, ਟੋਟਲੀ ਸਾਡੇ ਧਰਮ ਦੇ ਖਿਲਾਫ ਆ, ਸਾਡੇ ਸਿੱਖ ਸਿਧਾਂਤਾਂ ਦੇ ਖਿਲਾਫ ਆ ਸਾਡੇ ਬਿਲਕੁਲ।
ਹਾਂਜੀ,
ਸਾਡਾ ਤੇ ਮਰਨੇ ਆ ਭਾਜੀ। ਹੁਣ ਸਾਡਾ ਬੱਚਾ ਕੱਲ੍ਹ ਨੂੰ ਮੇਰੀ ਧੀ ਕਵੇ ਮੈਂ ਮੁੰਡਾ ਬਣਨਾ ਜਾਂ ਮੁੰਡਾ ਕਵੇ ਮੈਂ ਕੁੜੀ ਬਣਨਾ, ਤੇ ਜ਼ਿੰਦਗੀ ਮਰਨ ਵਾਲਾ ਹਿਸਾਬ ਹੋਇਆ ਪਿਆ ਭਾਜੀ।
ਮਾਂ ਪਿਓ ਦੇ ਵੱਸ 'ਚ ਤਾਂ ਜੇ ਗੱਲ ਹੈ ਹੀ ਨਹੀਂ ਇਹਨਾਂ ਮੁਲਕਾਂ ਦੇ ਵਿੱਚ, ਤਾਂ ਫਿਰ ਇਹਨੂੰ ਇਹਦੇ ਪੈਰਲਲ ਤੁਸੀਂ ਕਿਵੇਂ ਨੈਰੇਟਿਵ ਦੇ ਦਿਓਗੇ, ਕਿਵੇਂ ਰੋਕੋਗੇ ਇਹਨੂੰ?
ਭਾਜੀ ਇੰਨਾ ਵੀ ਸਾਨੂੰ ਆਪਣੇ ਬੱਚਿਆਂ ਨਾਲ ਬਹਿ ਕੇ ਗੱਲਬਾਤ ਰੋਜ਼ ਕਰਨੀ ਪੈਣੀ ਆ। ਪਹਿਲੀ ਗੱਲ ਤੇ ਬੱਚਿਆਂ ਨੂੰ ਗੁਰੂ ਘਰਾਂ 'ਚ ਲੈ ਕੇ ਆਓ, ਉਹਨਾਂ ਨੂੰ ਦੱਸੋ ਵੀ ਸਾਡੇ ਸਿਧਾਂਤ ਕੀ ਆ। ਜਿਹੜਾ ਇੱਥੇ ਸਾਡਾ ਨਵਾਂ ਡਰਾਮਾ ਚੱਲ ਪਿਆ ਨਾ ਵੀ ਕੋਈ ਗੱਲ ਨਹੀਂ ਬਸ ਮਹੀਨੇ ਬਾਅਦ ਇੱਕ ਦਿਨ ਗੁਰੂ ਘਰ ਗਏ ਤੇ ਕੋਈ ਗੱਲ ਨਹੀਂ ਸਾਡਾ ਸਰ ਜੂਗਾ।
ਹੂੰ
ਬੱਚੇ ਠੀਕ ਆ, ਅਸੀਂ ਮੰਨਦੇ ਹਾਂ ਬੱਚਿਆਂ ਨੂੰ ਅਸੀਂ ਟਾਈਮ ਘੱਟ ਦੇ ਰਹੇ ਹਾਂ, ਬੱਚੇ ਸੱਤ ਅੱਠ ਘੰਟੇ ਸਕੂਲ ਜਾਂਦੇ ਆ, ਪਰ ਜਦੋਂ ਵੀ ਬੱਚੇ ਸਾਡੇ ਕੋਲ ਆਉਂਦੇ ਉਹਨਾਂ ਨੂੰ ਦੱਸੋ ਵੀ ਸਾਡੇ ਸਿਧਾਂਤ ਕੀ ਆ, ਸਾਡਾ ਕਲਚਰ ਕੀ ਸਾਡਾ, ਅਸੀਂ ਕਿੱਥੋਂ ਆਏ ਆ। ਉਹਨਾਂ ਨਾਲ ਇਹ ਗੱਲਾਂ ਖੁੱਲ੍ਹ ਕੇ ਕਰਨੀਆਂ ਪੈਣੀਆਂ ਸਾਨੂੰ। ਜੇ ਅਸੀਂ ਸੰਗਾਂਗੇ ਨਾ ਬੱਚਿਆਂ ਨਾਲ ਵੀ ਆਹ ਗੱਲ ਨਹੀਂ ਕਰਨੀ, ਆਹ ਗੱਲ ਨਹੀਂ ਕਰਨੀ, ਬੱਚੇ ਦੇ ਕਿਤੇ ਗਲਤ ਅਸਰ ਨਾ ਪੈ ਜੇ, ਭਾਈ ਉਹ 'ਚ ਸਾਡਾ ਨੁਕਸਾਨ ਵੱਧ ਹੋਣਾ।
ਬੱਚੇ ਗੱਲਬਾਤ ਘੱਟ ਕਰਦੇ, ਬੋਲਦੇ ਘੱਟ ਹੈ।
ਬ- ਬੱਚੇ ਬੋਲਦੇ ਆ ਪਰ ਪੇਰੈਂਟਸ ਕੋਲ ਟਾਈਮ ਹੀ ਨਹੀਂ ਬੋਲਣ ਦਾ ਬੱਚਿਆਂ ਨਾਲ। ਹੁਣ ਜਿਹੜਾ ਬੰਦਾ ਸਵੇਰੇ ਸੱਤ ਵਜੇ ਕੰਮ ਦਾ ਗਿਆ, ਰਾਤ ਨੂੰ ਪੰਜ ਵਜੇ ਆ ਕੇ ਉਹਨੇ ਸੌਣਾ ਵਾ, ਰੋਟੀ ਪਾਣੀ ਪਕਾਉਣਾ, ਉਹ ਬੱਚਿਆਂ ਨਾਲ ਕਿੱਥੋਂ ਗੱਲ ਕਰ ਲੂਗਾ ਦੱਸੋ? ਬੱਚੇ ਜੋ ਗੱਲ ਕਰਨ ਲੱਗ ਆਉਂਦੇ ਆ ਤੇ ਮਾਪੇ ਕਹਿੰਦੇ ਪਰਾਂ ਮੈਨੂੰ ਆਪਣਾ ਕੰਮ ਕਰਨ ਦੇ ਜਾਂ ਮੈਂ ਫੋਨ ਕਰਨਾ ਜਾਂ ਕੁਛ ਕਰਨਾ ਵਾ। ਬੱਚਿਆਂ ਨੂੰ ਟਾਈਮ ਦੇਣਾ ਪੈਣਾ ਭਾਜੀ। ਜੇ ਨਹੀਂ ਟਾਈਮ ਦਿੱਤਾ ਤੇ ਫਿਰ ਫਿਊਚਰ ਸਾਹਮਣੇ ਹੀ ਆ, ਮਤਲਬ ਹਾਲਾਤ ਸਾਹਮਣੇ ਹੀ ਸਾਹਮਣੇ ਜਾਣੇ ਫਿਰ।
ਆਪਣੇ ਬੱਚੇ ਇਹਨਾਂ ਦੇ ਕਲਚਰ ਵੱਲ ਜ਼ਿਆਦਾ ਅਟਰੈਕਟ ਹੋ ਰਹੇ ਆ ਤੁਹਾਨੂੰ ਲੱਗਦਾ? ਵੀ ਕੈਨੇਡਾ ਹੀ ਤਾਂ ਬਹੁਤ ਪੁਰਾਣੇ ਗਏ ਸਿੱਖ, ਯੂਕੇ ਚ ਉਦੋਂ ਵੀ ਪੁਰਾਣੇ ਗਏ ਹੋਏ ਆ, ਆਸਟ੍ਰੇਲੀਆ ਦੀ ਮੈਂ ਗੱਲ ਕਰ ਰਿਹਾ ਕਿ ਕੀ ਇਹ ਉਹਨਾਂ ਤਰ੍ਹਾਂ ਬਿਹੇਵ ਕਰਨਾ ਚਾਹੁੰਦੇ ਆ?
ਹਾਂਜੀ ਬਿਲਕੁਲ ਭਾਜੀ, ਬੱਚਿਆਂ ਦੇ ਹੱਥ ਵੱਸ ਨਹੀਂ ਕੁਛ ਹੈਗਾ, ਪੇਰੈਂਟਸ ਦੇ ਹੱਥ ਵੱਸ ਮੈਂ ਕਹੂੰਗਾ। ਬੱਚਿਆਂ ਨੂੰ ਅਸੀਂ ਗਾਈਡ ਕਰਨਾ ਵੀ ਕਿੱਦਾਂ ਤੁਸੀਂ ਕੀ ਤੁਹਾਡੇ ਵਾਸਤੇ ਚੰਗਾ ਕੀ ਮਾੜਾ ਤੁਹਾਡੇ ਵਾਸਤੇ। ਹੁਣ ਤੁਸੀਂ ਇੱਥੇ ਆਪਣੇ ਗੁਰੂ ਘਰਾਂ ਜਾਇਓ ਲਾਗੇ, ਇੱਥੇ ਕਰੇਗੀ ਪਰਨੇ ਆ ਜਾਂ ਟਾਰਨੇਟ ਆ ਜਾਂ ਮੀਰੀ ਪੀਰੀ ਗੁਰੂ ਘਰ, ਤੁਸੀਂ ਉੱਥੋਂ ਦੇ ਬੱਚੇ ਵੇਖੋ ਜਿਹੜੇ ਡੇਲੀ ਉੱਥੇ ਆਉਂਦੇ ਆ ਤੇ ਜਿਹੜੇ ਉਹਨਾਂ ਨਾਲ ਦੂਜੇ ਬੱਚੇ ਬਾਹਰ ਪੜ੍ਹਦੇ, ਉਹਨਾਂ ਦਾ ਸੁਭਾਅ ਦਾ ਕਿੰਨਾ ਫਰਕ ਆ, ਤੁਹਾਨੂੰ ਪਤਾ ਲੱਗੂਗਾ। ਕਿਉਂਕਿ ਜਿਹੜੇ ਸਾਡੇ ਜਿਹਨੂੰ ਆਪਾਂ ਡੇਲੀ ਬੱਚੇ ਨੂੰ ਟੀਚ ਕਰ ਰਹੇ ਆ ਵੀ ਇਹ ਇਹਦੇ ਬਾਰੇ, ਉਹ ਸਕੂਲ ਜਾਂਦਾ ਵਾ ਨਾ, ਉਹ ਸ਼ਰੇਆਮ ਕਹਿੰਦਾ ਕਹਿੰਦਾ ਜੋ ਮੇਰੇ ਨਾਲ ਗੱਲ ਕਰਦਾ ਨਾ ਸਕੂਲ ਵਿੱਚ, ਤੇ ਕਹਿੰਦਾ ਅਸੀਂ ਪਰੇ ਮੂੰਹ ਕਰ ਲਈਦਾ ਵੀ ਹਾਂ ਅਸੀਂ ਨਹੀਂ ਸੁਣਨਾ, ਸਾਡੇ ਸਾਡੇ ਮਤਲਬ ਦੀ ਗੱਲ ਹੀ ਨਹੀਂ। ਜੋ ਬੱਚੇ ਨੂੰ ਪਹਿਲਾਂ ਪਤਾ ਹੋਊਗਾ ਨਾ ਵੀ ਚੰਗਾ ਮਾੜਾ ਕੀ ਸਾਡੇ ਵਾਸਤੇ, ਤੇ ਉਹ ਆਪ ਖੁਦ ਐਨਾਲਾਈਜ਼ ਕਰੂ ਉਹਦੇ ਬਾਰੇ ਕਿ ਮੈਂ ਇਹ ਗੱਲ ਸੁਣਨੀ ਕਿ ਨਹੀਂ ਸੁਣਨੀ।
ਪਰ ਕੀ ਇਹ ਮਾਂ ਪਿਓ ਨੂੰ ਜਦੋਂ ਤੱਕ ਗੱਲ ਪਤਾ ਲੱਗਦੀ ਹੈ ਕਿ ਬੱਚਾ ਸਾਡਾ ਇਸ ਤਰ੍ਹਾਂ ਬਿਹੇਵ ਕਰ ਰਿਹਾ ਹੈ, ਜਾਂ ਕੋਈ, ਮੈਂ ਇੱਕ ਵੀਡੀਓ ਦੇਖ ਰਿਹਾ ਸੀਗਾ ਕਿ ਗੁਰਸਿੱਖ ਪਰਿਵਾਰ 'ਚ ਪੈਦਾ ਹੋਇਆ ਮੁੰਡਾ, ਸ਼ਾਇਦ ਤੁਸੀਂ ਵੀ ਦੇਖੀ ਹੋਵੇ, ਇੰਸਟਾਗ੍ਰਾਮ ਤੇ ਬਹੁਤ ਵਾਇਰਲ ਹੋਈ ਹੈ, ਤੇ ਫਿਰ ਉਹ ਬਾਅਦ 'ਚ ਕੁੜੀ ਬਣ ਗਿਆ, ਪਰ ਮਾਂ ਪਿਓ ਪ੍ਰਾਊਡਲੀ ਉਹਦੇ ਨਾਲ ਜਿਹੜੀ L G B T walks ਹੁੰਦੀਆਂ ਵੀ ਉਹ ਹੱਥਾਂ 'ਚ ਤਖਤੀ ਫੜ ਕੇ ਤੁਰੇ ਫਿਰਦੇ ਆ, ਪ੍ਰਾਊਡ ਗੇ ਆ ਮੈਂ, ਪ੍ਰਾਊਡ ਲੈਸਬੀਅਨ ਆ, ਤੇ ਉਹ ਮਾਂ ਵੀ ਨਾਲ ਹੀ ਗਈ ਹੈ ਉਹਦੇ ਉੱਥੇ, ਤੇ ਉਹਨੇ ਆਪਦੀ ਧੀ ਨੂੰ ਕਿਹਾ ਜਾਂ ਉਹਨੂੰ ਮੁੰਡੇ ਨੂੰ ਕਿਹਾ ਕਿ ਮੈਨੂੰ ਕੋਈ ਇਸ ਗੱਲ 'ਚ ਕੋਈ ਦੁੱਖ ਨਹੀਂ ਹੈ, ਮਾਣ ਹੈ।
ਹਾਂਜੀ
ਤਾਂ ਫਿਰ ਮਾਂ ਪਿਓ ਦੀ ਵੀ ਤਾਂ ਮਾਨਸਿਕਤਾ ਬਦਲ ਰਹੀ ਨਾ ਭਾਜੀ ਪੂਰੀ ਦੁਨੀਆ।
ਭਾਜੀ, ਗੱਲ ਉਹੀ ਹੈ ਵੀ ਜਦੋਂ ਅਸੀਂ ਗੁਰੂ ਨਾਲ ਟੁੱਟਦੇ ਆ ਨਾ ਤੇ ਫਿਰ ਬੜਾ ਕੁਝ ਬਦਲਦਾ ਭਾਜੀ। ਜਦੋਂ ਅਸੀਂ ਆਪਣੇ ਸਿਧਾਂਤ ਨਾਲ ਟੁੱਟਾਂਗੇ ਨਾ ਤੇ ਫਿਰ ਇਹ ਚੀਜ਼ਾਂ ਤੇ ਹੋਣੀਆਂ ਹੀ ਆ। ਹੁਣ ਸਿੰਪਲ ਜਿਹੀ ਗੱਲ ਆ, ਮੈਂ ਵੀ ਅੱਠ ਸਾਲ ਪਹਿਲਾਂ ਮੈਂ ਵੀ
ਮੈਂ ਤੁਹਾਡੀ ਗੱਲ ਤੇ ਗੱਲ ਕਰਨਾ ਚਾਹੁੰਦਾ। ਮੈਂ ਇੱਕ ਵੀਡੀਓ ਤੁਹਾਨੂੰ ਥੋੜੇ ਦਿਨ ਪਹਿਲਾਂ ਦਿਖਾਈ ਸੀ ਜਿੱਥੇ ਮੈਂ ਉਹ ਨੌਜਵਾਨ ਨੂੰ ਸਵਾਲ ਕੀਤਾ ਸੀ ਵੀ ਤੂੰ ਕਲੀਅਰ ਕਰ ਤੂੰ ਹੈ ਕੀ, ਵੀ ਤੂੰ ਦਾੜੀ ਰੱਖੀ ਹੋਈ ਆ ਪਰ ਤੂੰ ਕੁੜੀਆਂ ਵਾਲੇ ਕੱਪੜੇ ਪਾਉਣਾ, ਜੂੜਾ ਵੀ ਰੱਖਿਆ, ਵੀ ਨਾ ਤੂੰ ਕੁੜੀ ਹੈ ਨਾ ਮੁੰਡਾ ਹੈ, ਇਹ ਕਿਹੜੀ L G B T Q ਦੀ ਉਹ ਉਹ ਸ਼੍ਰੇਣੀ ਚ ਆਉਣਾ ਤੂੰ?
ਹਾਂਜੀ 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 ਹਾਂਜੀ
ਤਾਂ ਮੈਨੂੰ ਬਹੁਤ ਸਾਰੇ ਲੋਕਾਂ ਨੇ ਕਮੈਂਟ ਆਏ ਕਿ ਤੂੰ ਤਾਂ ਹੇਟਰਡ ਦਾ ਸ਼ਿਕਾਰ ਬੰਦਾ ਹੈ, ਗੁਰਬਾਣੀ ਤਾਂ ਹਰੇਕ ਮਨੁੱਖ ਨੂੰ ਪਿਆਰ ਕਰਨਾ ਸਿਖਾਉਂਦੀ ਹੈ, ਉਹ ਕਹਿੰਦੇ।
ਕਿਆ ਹਰੇਕ ਮਨੁੱਖ ਨੂੰ ਕਰਦੀ ਹੈ, ਪਰ ਇਹ ਇਹ ਮਨੁੱਖਾਂ ਦੇ ਆਪਣੇ ਸਮਝਦੇ ਨਹੀਂ ਗੇ, ਇਹ ਤੇ ਹੋਰ ਹੀ ਕੋਈ ਸ਼੍ਰੇਣੀ ਤੁਰੇ ਫਿਰਦੇ ਆ। ਇਹ ਇਹ ਪਰਮਾਤਮਾ ਨੇ ਇਹ ਬਣਾ ਕੇ ਨਹੀਂ ਭੇਜੇ।
ਹੂੰ
ਜੇ ਅਸੀਂ ਆਪਣੇ ਨੂੰ ਖੁਦ ਮੋਡੀਫਾਈ ਕਰਕੇ ਕਹਾਂਗੇ ਵੀ ਪਰਮਾਤਮਾ ਨੂੰ ਇਸ ਚੀਜ਼ ਨਾਲ ਪਿਆਰ ਕਰੇ ਤੇ ਫਿਰ ਤੇ ਸਾਨੂੰ ਧੱਕੇ ਪੈਣੇ ਆ, ਇੱਥੇ ਵੀ ਤੇ ਉੱਥੇ ਵੀ ਧੱਕੇ ਪੈਣੇ ਸਾਨੂੰ। ਇਹ ਤੇ ਚੀਜ਼ਾਂ ਸਮਝਣੀ ਪੈਣੀ ਆ ਨਾ
ਪਰ ਆਪਾਂ ਹਿਜੜਿਆਂ ਨੂੰ ਤਾਂ ਨਫ਼ਰਤ ਨਹੀਂ ਕਰਦੇ।
ਭਾਜੀ। ਨਹੀਂ ਕਰਦੇ ਉਹ ਤੇ ਇੱਕ ਉਹ ਤੇ ਪਰਮਾਤਮਾ ਉਹ ਤੇ ਕੁਦਰਤੀ ਤੌਰ ਤੇ ਨਾ ਬਿਲਕੁਲ ਭਾਜੀ ਉਹਨਾਂ ਆਪਾਂ ਸਤਿਕਾਰ ਕਰਦੇ ਉਹਨਾਂ ਉੱਥੇ, ਆਪਾਂ ਉਹਨਾਂ ਨੂੰ ਉੱਥੇ ਪੰਜਾਬ ਇੰਡੀਆ ਵਿੱਚ ਉੱਥੇ ਉਹਨਾਂ ਦਾ ਸਤਿਕਾਰ ਕਰਦੇ ਆ।
ਹਾਂ, ਥਰਡ ਜੈਂਡਰ ਜਿਹੜਾ ਜਿਹਨੂੰ ਆਪਾਂ ਕਹਿ ਦਿੰਦੇ ਆ,
ਹਾਂਜੀ ਹਾਂਜੀ।
ਸਤਿਕਾਰ ਕਰਦੇ ਆ।
ਪਰ ਜਿਹੜਾ ਬੰਦਾ ਕੋਈ ਵੈਸੇ ਕੋਈ ਬਦਫੈਲੀ ਦਾ ਸ਼ਿਕਾਰ ਹੈ ਜਾਂ ਕੋਈ ਇਹੋ ਜਿਹੇ ਕੰਮ ਕਰਦਾ, ਉਹਨੂੰ ਆਪਾਂ ਰੋਕਦੇ ਆ, ਉਹਨੂੰ ਆਪਾਂ ਝਿੜਕਦੇ ਟੋਕਦੇ ਆ, ਉਹ ਠੀਕ ਹੋ ਜਾਂਦਾ ਮੁੜ ਕੇ ਥੋੜ੍ਹੇ ਸਮੇਂ ਬਾਅਦ। ਪਰ ਜਿਹੜਾ ਪਰਮਾਤਮਾ ਨੇ ਬਣਾ ਕੇ ਭੇਜਿਆ ਉਹਦਾ ਤਾਂ ਸਾਡੇ ਕੋਈ ਵਸ ਹੀ ਨਹੀਂ ਕਿਸੇ ਦਾ ਉਹਦੇ।
ਕੀ ਇਹ ਮੁੱਦਾ ਜਿਵੇਂ ਚੋਣਾਂ 'ਚ ਤੁਸੀਂ ਹੁਣ ਜਾਂਦੇ ਹੋ, ਤੁਸੀਂ ਕਿਹਾ, ਮੈਂ ਪਹਿਲਾਂ ਵੀ ਜ਼ਿਕਰ ਕੀਤਾ ਵੀ ਬਹੁਤ ਲੋਕਲ ਲੈਵਲ ਦੀਆਂ ਚੋਣਾਂ ਹੁੰਦੀਆਂ ਇਹ, ਇਹ ਇਸ਼ੂਜ਼ ਲੋਕ ਤੁਹਾਨੂੰ ਸਵਾਲ ਕਰਦੇ ਹੁਣ ਜਦੋਂ ਤੁਸੀਂ ਕੈਂਪੇਨ 'ਚ ਜਾ ਰਹੇ ਹੋ?
ਹਾਂਜੀ ਭਾਜੀ ਬਿਲਕੁਲ, ਅਸੀਂ ਜਦੋਂ ਜਾਂਦੇ ਹਾਂ ਨਾ, ਈਵਨ ਕਿ ਆਪਣੇ ਭਾਈਚਾਰੇ ਨੇ ਸਵਾਲ ਕਰਨੇ ਹੀ ਕਰਨੇ ਆ, ਕਿਉਂਕਿ ਸਾਡੀ ਤੇ ਇੱਥੇ ਵੀ ਜਨਮ ਮਰਨ ਬਣਿਆ ਪਿਆ ਵਾ।
ਜੀ?
ਈਵਨ ਕਿ ਕਈ ਇੱਥੇ ਅਸੀਂ ਸੋਮਾਲੀਅਨ ਨੂੰ ਮਿਲੇ ਆ, ਇੱਥੇ ਅਸੀਂ ਆਪਣੇ ਸਮੋਆ ਕਮਿਊਨਿਟੀ ਮਿਲੇ ਆ, ਗੋਰੇ ਮਿਲੇ ਆ, ਮਾਲਟੀਜ਼ ਨੂੰ ਮਿਲੇ ਆ ਨਾ, ਉਹ ਕਹਿੰਦੇ ਕਹਿੰਦੇ ਵੀ ਅਸੀਂ ਲਿਟਰਲੀ ਹੈਰਾਨ ਆ ਵੀ ਤੁਸੀਂ ਇਸ ਚੀਜ਼ ਨੂੰ ਸਮਝਦੇ ਜੇ। ਉਹਨਾਂ ਉਹਨਾਂ ਨਹੀਂ ਲਾਈਕ ਕਰਦੇ ਭਾਜੀ ਉਹ ਨਾ।
ਉਹ ਵੀ ਲਾਈਕ ਨਹੀਂ ਕਰ ਰਹੇ ਇਹ ਗੱਲ।
ਇਹ ਇਹ ਆਪਾਂ ਮਤ ਸੋਚੀਏ ਕਿ ਇਹ ਸ਼ਾਇਦ ਵੈਸਟਰਨ ਕਲਚਰ ਨੇ ਜਾਂ ਕਰਦਾ ਵੀ ਹਾਂ ਜਾਂ ਸਾਨੂੰ ਹੀ ਪ੍ਰੋਬਲਮ ਆ।
ਹੂੰ ਵੀ ਇਕੱਲੇ ਸਾ, ਹਾਂ ਹਾਂ,
ਭਾਜੀ ਹਰੇਕ ਧਿਰ ਨੂੰ ਪ੍ਰੋਬਲਮ ਹੈ, ਹਰੇਕ ਕਮਿਊਨਿਟੀ ਨੂੰ ਪ੍ਰੋਬਲਮ ਹੈਗੀ।
ਗੋਰਿਆਂ 'ਚ ਵੀ ਇਹ ਪ੍ਰੋਬਲਮ ਹੈਗੀ ਕਈਆਂ ਨੂੰ,
ਗੋਰੇ ਵੀ ਕਹਿੰਦੇ ਵੀ ਇਹ ਬਹੁਤ ਗਲਤ ਹੋ ਰਿਹਾ, ਕਹਿੰਦੇ ਉਹ ਨਹੀਂ ਇਸ ਚੀਜ਼ ਨੂੰ ਐਕਸੈਪਟ ਕਰ ਨਹੀਂ ਕਰਦੇ ਭਾਜੀ।
ਵੀ ਸਾਰੇ ਐਕਸੈਪਟ ਨਹੀਂ ਕਰ ਰਹੇ ਇਸ ਗੱਲ ਨੂੰ।
ਕੁਛ ਕੀ ਪਰਸੈਂਟ ਆ ਉਸੇ ਨੂੰ ਹਾਈਲਾਈਟ ਕੀਤਾ ਜਾ ਰਿਹਾ ਵਾ ਵੀ ਖਰੇ ਇੱਦਾਂ ਲੱਗਦਾ ਖਰੇ ਖਰੇ ਸਾਰੀ ਦੁਨੀਆ ਇਦਾਂ ਦੀ ਹੋ ਗਈ, ਖਰੇ ਇਦਾਂ ਨਹੀਂ ਹੈ ਕੁਛ। ਉਹ ਜਿੱਦਾਂ ਮੰਨ ਲਓ ਦੋ ਚਾਰ ਹੈਗੇ ਆ, ਉਹਨੂੰ ਉਹ ਚਲਾ ਕੇ ਵੀਡੀਓ ਟਿਕਟੋਕ ਤੇ।
ਤਾਂ ਜੇ ਪ੍ਰਿੰਸੀਪਲ ਐ ਜਾ ਰਿਹਾ ਤਾਂ ਉਹਦੇ ਤੇ ਕੋਈ ਕਾਰਵਾਈ ਨਹੀਂ ਹੁੰਦੀ, ਕੋਈ ਉਹਨੂੰ ਕੁਝ ਕਹਿਣ ਵਾਲਾ ਨਹੀਂ ਹੈਗਾ ਵੀ ਬੰਦਾ ਹੈ, ਪ੍ਰਿੰਸੀਪਲ ਹੈ, ਔਰਤਾਂ ਵਾਲੇ ਕੱਪੜੇ ਪਾ ਕੇ ਉਹ ਸਕੂਲ 'ਚ ਜਾ ਰਿਹਾ, ਤਾਂ ਬੱਚੇ ਤਾਂ ਫਿਰ ਆਪਾਂ ਦੇਖ ਕੇ ਹੀ ਸਿੱਖਣਾ ਟੀਚਰ ਤੋਂ।
ਭਾਜੀ ਗੱਲ ਉਹੀ ਆ ਗਈ ਨਾ ਜਿਹੜੇ ਬਿਲਕੁਲ ਓਬਵੀਅਸਲੀ ਸਿੱਖਣਾ। ਹੁਣ ਜਿਹੜੇ ਇੱਥੇ ਲਾ ਉਹੀ ਗੱਲ ਪਈ ਸਪੀਡ ਫਰੀਡਮ ਆਫ ਸਪੀਚ ਜਿਹੜਾ ਇਹ ਡਰਾਮਾ ਜਿਹੜਾ ਕਰਦਾ ਵਾ, ਉਹ ਲਾਅ ਵਰਤ ਰਹੇ ਬਸ ਸਾਰੇ।
ਉਹ ਲਾਅ ਦੇ ਅਧੀਨ ਹੁਣ ਅਸੀਂ ਨਾ ਬੱਚੇ ਨੂੰ ਕੁਛ ਕਹਿ ਸਕਦੇ ਹਾਂ। ਹੁਣ ਵੱਧ ਤੋਂ ਵੱਧ ਅਸੀਂ ਕੀ ਕਰ ਸਕਦੇ ਹਾਂ ਵੀ ਅਸੀਂ ਆਪਣੇ ਬੱਚੇ ਦੀ ਹੋਮ ਸਕੂਲਿੰਗ ਕਰ ਸਕਦੇ ਹਾਂ। ਇੱਥੇ ਬਹੁਤ ਸਾਰੇ ਪਰਿਵਾਰ ਆ, ਮੈਂ ਕੋਵਿਡ ਸਰਚ ਕਰਦਾ ਨਾ ਕਿਉਂਕਿ ਮੈਨੂੰ ਥੋੜ੍ਹਾ ਇੰਟਰਸਟ ਸੀ ਨਾ ਵੀ ਕੋਵਿਡ ਜਿਹੜੀ ਚੀਜ਼ ਗਲਤ ਹੈ, ਤਾਂ ਮੈਂ ਕਾਫੀ ਸਰਚ ਕੀਤੀ। ਕੋਵਿਡ ਦੋ ਹਜ਼ਾਰ ਵੀਹ ਦੇ ਵਿੱਚ ਚੁਰੰਜਾ ਪਚਵੰਜਾ ਸੌ ਫੈਮਿਲੀ ਜਿਹੜੀ ਆਪਣੇ ਹੋਮ ਸਕੂਲਿੰਗ ਕਰਾ ਰਹੀ ਆ, ਤੇ ਉਸ ਤੋਂ ਬਾਅਦ ਤਿੰਨ ਸਾਲ ਦੇ ਟ੍ਰਿਪਲ ਫੈਮਿਲੀ ਹੋ ਗਏ ਉਹ ਡਾਟੇ। ਮਤਲਬ ਕਿਉਂ ਕਰਾ ਰਹੇ ਹੋ? ਕਿਉਂਕਿ ਉਹਨੂੰ ਪਤਾ ਲੱਗ ਗਿਆ ਵੀ ਜਿਹੜੇ ਡਰਾਮੇ ਚੱਲ ਰਹੇ ਆ ਸਾਨੂੰ ਚੀਜ਼ਾਂ ਨਹੀਂ ਪਸੰਦ ਹੈਗੀਆਂ, ਵੀ ਅਸੀਂ ਇਹ ਕੰਮ ਨਹੀਂ ਕਰਨਾ। ਉਹ ਦੁਨਿਆਵੀ ਪੜ੍ਹਾਈ ਤੋਂ ਬਹੁਤ ਦੂਰ ਬੱਚੇ, ਕਹਿੰਦੇ ਸਾਨੂੰ ਦੁਨਿਆਵੀ ਪੜ੍ਹਾਈ ਦਾ ਕੁਛ ਨਹੀਂ ਲੈਣਾ ਸਾਨੂੰ ਉਹਨਾਂ ਤੋਂ, ਕੋਈ ਗੱਲ ਨਹੀਂ, ਨਾ ਪੜ੍ਹਨਗੇ ਨਾ ਡਾਕਟਰ ਇੰਜੀਨੀਅਰ ਬਣਨਗੇ, ਐਟਲੀਸਟ ਇੱਕ ਚੰਗੇ ਇਨਸਾਨ ਤੇ ਬਣੇ ਰਹਿਣਗੇ।
ਹੂੰ
ਹੁਣ ਆਪਾਂ ਵੀ ਵੇਖ ਲਓ ਕਿੰਨੀਆਂ ਪੜ੍ਹਾਈਆਂ ਕੀਤੀਆਂ, ਜਾਂ ਬੀਏ ਜਾਂ ਪਲੱਸ ਟੂ ਕਰਕੇ ਆਏ ਉੱਥੇ, ਇੱਥੇ ਕੰਮ ਤਾਂ ਹੋਈ ਗਏ ਆਪਾਂ ਆ ਕੇ, ਕੀ ਪੜ੍ਹਾਇਆ ਸਾਨੂੰ? ਮੈਨੂੰ ਤਾਂ ਕਿਤੇ ਨਹੀਂ ਸਾਡੀ ਉਹ ਪੜ੍ਹਾਈ ਕੰਮ ਆਈ ਜਿਹੜੀ ਉੱਥੇ ਇੰਡੀਆ 'ਚ ਪੜ੍ਹਾਈ ਸਾਨੂੰ, ਇੱਕ ਪੈਸੇ ਦੀ ਪੜ੍ਹਾਈ ਕਿਤੇ ਕੰਮ ਨਹੀਂ ਸਾਡੇ ਆਈ ਉਹ। ਇੱਥੇ ਦੁਬਾਰਾ ਜਾਂ ਟਰੱਕ ਚਲਾਉਂਦੇ ਅਸੀਂ ਜਾਂ ਟੈਕਸੀਆਂ ਚਲਾਉਂਦੇ ਹਾਂ ਜਾਂ ਕੋਈ ਆਪਣੇ ਬਿਜ਼ਨਸ ਕਰਦੇ ਹਾਂ ਆਪਾਂ, ਉਹ ਆਪਾਂ ਇੱਥੇ ਆ ਕੇ ਦੁਬਾਰਾ ਆਪਣਾ ਕੋਈ ਟ੍ਰੇਨਿੰਗ ਲੈਂਦੇ ਦੁਬਾਰਾ ਆਪਾਂ।
ਕੋਈ ਵੀ ਕੰਮ ਕਰਨਾ ਦਾ, ਰੀਅਲ ਐਸਟੇਟ ਕਰਨਾ ਤਾਂ ਉਹਦਾ ਪੇਪਰ ਦੇਣਾ ਪੈਂਦਾ।
ਹਾਂਜੀ ਬਿਲਕੁਲ, ਵਰਕਸ਼ਾਪ ਇੱਕ ਬਦਲਣਾ ਬਿਲਕੁਲ,
ਵਾਟਰ ਪ੍ਰੂਫਿੰਗ ਵਾਲੇ ਮਿਲੇ ਮੁੰਡੇ, ਉਹ ਕਹਿੰਦੇ ਅਸੀਂ ਪੇਪਰ ਦਿੱਤਾ ਵਾਟਰ ਪ੍ਰੂਫਿੰਗ ਦਾ ਇੱਥੇ ਆ ਕੇ, ਤਾਂ ਵਾਟਰ ਪ੍ਰੂਫਿੰਗ ਕਰਦੇ ਆ ਕੋਈ।
ਹਾਂਜੀ ਸਾਰੇ ਕੰਮ, ਹਾਂਜੀ। ਕੋਈ ਪਲੰਬਰ ਆ ਤਾਂ ਇੱਥੇ ਟੈਸਟ ਦੇਣਾ ਪੈਂਦਾ ਉਹਨੂੰ, ਕੋਈ ਵੀ ਕੰਮ ਕਰਨਾ ਇੱਥੇ ਆਪਾਂ, ਕੋਈ ਟ੍ਰੇਡੀ ਆ ਸਾਰੇ ਵਾਸਤੇ।
ਹਾਂ।
ਉਹ ਪੜ੍ਹਾਈਆਂ ਸਾਡੇ ਕਿਤੇ ਵੀ ਕੰਮ ਨਹੀਂ ਆਉਂਦੀ, ਉਹਦੇ ਸਾਡਾ ਟਾਈਮ ਵੇਸਟ ਕਰ ਰਹੇ ਸਾਰਾ, ਸਾਡੇ ਯੂਥ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸਾਰੇ ਪਾਸੇ। ਇੱਥੇ ਵੀ ਪੜ੍ਹਾਈਆਂ ਇੱਦਾਂ ਹੀ ਆ। ਇਹ ਮਤ ਸੋਚੋ ਵੀ ਹੁਣ ਇੱਥੇ ਛੇਵੀਂ ਕਲਾਸ ਤੱਕ ਦੇ ਬੱਚਿਆਂ ਨੂੰ ਪੇਂਟਿੰਗ ਕਰਾਈ ਜਾਂਦੇ ਸੱਤਵੀਂ ਤੱਕ, ਪਹਿਲੇ ਛੇ ਸਾਲ ਪੇਂਟਿੰਗ ਕਰ ਲਈ, ਕਦੀ ਕੋਈ ਕਰ ਲਈ, ਉਹ 'ਚੋਂ ਨਾ ਚੈੱਕ ਕਰਨਾ। ਹੁਣ ਉਹ ਚੈੱਕ ਕਰੇ ਬੱਚਾ ਕਿੱਦਾਂ ਦੀ ਪੇਂਟਿੰਗ ਬਣਾ ਰਿਹਾ, ਉਹਨਾਂ ਵੇਖਿਆ ਅੱਛਾ ਇੱਧਰਲੇ ਪਾਸੇ ਆ, ਇਹਨੂੰ ਕਰੋ ਸਾਈਡ ਤੇ, ਇਹਨੂੰ ਕਰੋ, ਇਹਨੂੰ ਹੋਰ ਉਤਸ਼ਾਹਿਤ ਕਰੋ ਵੀ ਤੂੰ ਇੱਦਾਂ ਦਾ ਬੱਚਾ, ਇੱਦਾਂ ਦਾ ਬੱਚਾ, ਇੱਦਾਂ ਕਰ।
ਹੂੰ ਆਖਰ ਦੇ ਵਿੱਚ ਕੀ ਕਹਿਣਾ ਚਾਹੁੰਦੇ ਹੋ? ਦਰਸ਼ਕ ਪੂਰੀ ਦੁਨੀਆ 'ਚ ਵੀ ਸੁਣ ਰਹੇ ਔਰ ਖਾਸ ਤੌਰ ਤੇ ਤੁਹਾਡੇ ਇਲਾਕੇ ਦੇ ਲੋਕ ਵੀ ਆਪਾਂ ਨੂੰ ਦੇਖ ਰਹੇ ਇਸ ਵੀਡੀਓ ਦੇ ਵਿੱਚ, ਕੀ ਕਹਿਣਾ ਚਾਹੁੰਦੇ ਹੋ ਉਹਨਾਂ ਨੂੰ?
ਭਾਜੀ ਕਹਿਣਾ ਤਾਂ ਇਹੀ ਚਾਹੁੰਦੇ ਆ ਕਿ ਆਪਾਂ ਵੋਟਾਂ ਵਿੱਚ ਖੜ੍ਹਨ ਦਾ ਸਾਡਾ ਮਕਸਦ ਇਕੱਲਾ ਇਹੀ ਨਹੀਂ ਹੈ ਕਿ ਅਸੀਂ ਵੋਟਾਂ ਲੈਣੀਆਂ ਵਾ ਜਾਂ ਇਨਫਰਾਸਟ੍ਰਕਚਰ 'ਤੇ ਕੰਮ ਕਰਨਾ ਵਾ, ਉਹ ਕੰਮ ਹੋਈ ਜਾਣੇ ਚੱਲੀ ਜਾਣੇ ਆ, ਪਰ ਆਪਾਂ ਨੂੰ ਇਕੱਠੇ ਹੋ ਕੇ ਆਪਾਂ ਨੂੰ ਆਪਣੀ ਅਗਲੀ ਪਨੀਰੀ ਬਚਾਉਣੀ ਪੈਣੀ ਆਪਾਂ ਨੂੰ। ਜੇ ਅਸੀਂ ਅੱਜ ਚੰਗੇ ਬੰਦੇ ਅੱਗੇ ਨਾ ਲਿਆਂਦੇ ਤੇ ਕੱਲ੍ਹ ਨੂੰ ਮੁੜ ਕੇ ਉਹ ਗੱਲ ਫਿਰ ਆਪਾਂ ਅਕਸਰ ਕਹਿ ਦਿੰਦੇ ਆ ਵੀ ਦਸ ਬੰਦੇ ਖੜ੍ਹ ਗਏ ਸੀ ਇਹ ਜਿੱਤੇ ਨਹੀਂ ਆ, ਜੇ ਦਸ ਖੜ੍ਹ ਗਏ ਕੋਈ ਗੱਲ ਨਹੀਂ ਆ, ਉਹ ਦਸਾਂ ਨੂੰ ਕਹੋ ਇਕੱਠੇ ਸਿਰ ਜੋੜ ਕੇ ਬਹਿਣ, ਇੱਕ ਦੂਜੇ ਦੀ ਸਪੋਰਟ ਕਰਨ, ਜਿਹੜਾ ਚੰਗਾ ਕੈਂਡੀਡੇਟ, ਮੈਂ ਨਹੀਂ ਕਹਿੰਦਾ ਮੈਨੂੰ ਜਿਤਾਓ, ਬਾਕੀ ਵੀ ਜਿਹੜੇ ਹੈਗੇ ਆ ਕੋਈ ਗੱਲ ਨਹੀਂ, ਬੈਠੋ ਗੱਲ ਕਰੋ, ਤੁਹਾਡੇ ਜੇ ਵਿਚਾਰ ਲੱਗਦਾ ਵੀ ਅਸੀਂ ਕਮਿਊਨਿਟੀ ਵਾਸਤੇ ਕੋਈ ਵਧੀਆ ਕੰਮ ਕਰ ਸਕਦੇ ਹਾਂ, ਅਸੀਂ ਉਹਦੀ ਸਪੋਰਟ ਕਰਾਂਗੇ, ਪਰ ਆਪਾਂ ਆਪਣੀ ਕਮਿਊਨਿਟੀ ਆਪਣਾ ਭਵਿੱਖ ਬਚਾਈਏ ਆਪਣਾ। ਇਹ ਵੋਟਾਂ ਵਾਟਾਂ ਹੁੰਦੀਆਂ ਰਹਿਣੀਆਂ, ਚੱਲੀ ਜਾਣਾ ਸਾਰਾ ਕੰਮ ਇਹ, ਪਰ ਜਿਹੜਾ ਇਹੋ ਜਿਹੇ ਮਸਲੇ ਬਣੇ ਪਏ ਨਾ, ਹੁਣ ਵੁੱਡਲੀ ਸਕੂਲ ਹੈ ਭਾਜੀ, ਉੱਥੇ ਵੁੱਡਲੀ ਐਂਟਰੀ ਵਿੱਚ ਗ੍ਰਾਮਰ ਸਕੂਲ ਦੇ ਵਿੱਚ ਸੱਠ ਤੋਂ ਪੈਂਹਠ ਪਰਸੈਂਟ ਬੱਚੇ ਆਪਣੇ ਆ, ਇੰਡੀਅਨਸ ਬੱਚੇ ਜਾਂ ਪੰਜਾਬੀ ਲਾ ਲਓ, ਉੱਥੇ ਪੜ੍ਹਾਇਆ ਜਾ ਰਿਹਾ ਸੈਕਿੰਡ ਪ੍ਰੈਫਰੈਂਸ ਲੈਂਗੁਏਜ ਪੜ੍ਹਾਈ ਜਾ ਰਹੀ ਆ, ਜਾਪਾਨੀ ਤੇ ਇਟਾਲੀਅਨ ਪੜ੍ਹਾਈ ਜਾ ਰਹੀ ਆ, ਨਹੀਂ ਪੜ੍ਹਾਈ ਜਾ ਰਹੀ ਪੰਜਾਬੀ ਉੱਥੇ।
ਜੀ ਜੀ ਪੰਜਾਬੀ ਨਹੀਂ ਪੜ੍ਹਾਉਂਦੇ। ਤੁਸੀਂ ਆਵਾਜ਼ ਚੱਕੀ ਨਹੀਂ ਨਾ ਕਦੇ ਇੱਥੇ ਰਹਿਣ ਵਾਲਿਆਂ ਨੇ।
ਭਾਜੀ ਅਸੀਂ ਭਾਜੀ ਅਸੀਂ ਮੁੱਦੇ ਇੱਕ ਨਹੀਂ ਮੁੱਦਾ ਸਾਡੇ ਇੱਥੇ ਦਸਤਾਰ ਦਾ ਮੁੱਦਾ ਆ, ਕਿਰਪਾਨ ਦਾ ਬੱਚੇ ਦਸਤਾਰ ਬੱਚਿਆਂ ਨੂੰ ਰੋਕਿਆ ਬੰਨ੍ਹਣ ਤੋਂ ਸਕੂਲ ਵਿੱਚ, ਹਾਂਜੀ ਪ੍ਰਿੰਸੀਪਲ ਨਾਲ ਗੱਲ ਕੀਤੀ,
ਦਸਤਾਰ ਦਾ ਕੀ ਮੁੱਦਾ ਸਕੂਲ 'ਚ? ਇੱਕ ਪਾਸੇ ਮੈਨੂੰ ਗੱਲ ਨਹੀਂ ਸਮਝ ਆਈ ਤੁਹਾਡੀ। ਇੱਕ ਪਾਸੇ ਇਹ ਫਰੀਡਮ ਆਫ ਸਪੀਚ ਹੈ ਵੀ ਮੁੰਡਾ ਕੁੜੀਆਂ ਵਾਲੇ ਕੱਪੜੇ ਪਾਏ ਆਵੇ, ਕੁੜੀ ਮੁੰਡਿਆਂ ਵਾਲੇ ਕੱਪੜੇ ਪਾਏ ਆਵੇ, ਦੂਜੇ ਪਾਸੇ ਦਸਤਾਰ ਬੰਨਣ ਤੋਂ ਰੋਕਿਆ ਜਾਂਦਾ ਹੈ।
ਹਾਂਜੀ ਮਤਲਬ ਜਿਹੜੀ ਚੀਜ਼ ਉਹਨਾਂ ਸੂਟ ਕਰਦੀ ਭਾਈ, ਉਹਨਾਂ ਉਹ ਕਰਨੀ ਆ। ਹੁਣ ਜਿਹਦਾ ਰਾਜ ਹੈ ਉਹਨੇ ਉਹੀ ਕੰਮ ਕਰਨਾ ਭਾਈ, ਉਹਨੇ ਉਹਦੀ ਮਰਜ਼ੀ ਚੱਲਣੀ ਇੱਥੇ। ਆਪਾਂ ਮਤ ਸੋਚੇ ਵੀ ਖਰੇ ਇੱਥੇ ਅਸੀਂ ਆਜ਼ਾਦ ਆ, ਇਹ ਭੁਲੇਖਾ ਸਾਡੇ ਲੋਕਾਂ ਨੂੰ ਬਹੁਤ ਸਾਰਾ ਹੈਗਾ ਵਾ। ਰਾਜ ਇੱਥੇ ਉਹਨਾਂ ਦਾ ਹੀ ਆ। ਜਿੱਦਣ ਅਸੀਂ ਅੱਗੇ ਆਵਾਂਗੇ ਨਾ, ਉਦਣ ਵੇਖਾਂਗੇ ਵੀ ਸਾਡੀ ਸੁਣਦੇ ਕਿ ਨਹੀਂ ਸੁਣਦੇ। ਸਾਨੂੰ ਆਪਣੀ ਗੱਲ ਕਰਨ ਵਾਸਤੇ ਅੱਗੇ ਆਉਣਾ ਪੈਣਾ ਵਾ।
ਕਿਰਪਾਨ ਦਾ ਕੀ ਮੁੱਦਾ?
ਭਾਜੀ ਕਿਰਪਾਨ ਪਾਉਣ ਤੋਂ ਬੱਚਿਆਂ ਨੂੰ ਰੋਕਿਆ ਗਿਆ ਸਕੂਲ, ਮੇਰੇ ਬੱਚੇ ਨੂੰ ਰੋਕਿਆ ਗਿਆ ਦੋ ਵਾਰੀ, ਪ੍ਰਿੰਸੀਪਲ ਨੇ ਰੋਕਿਆ। ਫਿਰ ਉਹਨੂੰ ਜਾ ਕੇ ਸਮਝਾਇਆ ਵੀ ਸਾਡੇ ਵਾਸਤੇ ਜੇ ਕਿਰਪਾਨ ਲਾਊਗਾ ਨਾ ਇਹ, ਤੇ ਫਿਰ ਸਕੂਲ ਨਹੀਂ ਆਊਗਾ ਬੱਚਾ ਸਾਡਾ, ਕਿਉਂਕਿ ਇਹਨੇ ਅੰਮ੍ਰਿਤ ਇੱਕ ਛਕ ਲਿਆ, ਮੁੜ ਕੇ ਕਿਰਪਾਨ ਨਹੀਂ ਮੁੜ ਕੇ ਇਹਨੇ ਲਾਉਣੀ। ਜਾਂ ਉਹਨੂੰ ਸਕੂਲ ਚੇਂਜ ਕਰਨਾ ਪੈਣਾ ਜਾਂ ਉਹਨੂੰ ਘਰੇ ਬਿਠਾਉਣਾ ਪੈਣਾ ਬੱਚੇ ਨੂੰ ਆਪਣਾ। ਫਿਰ ਉਹਨੇ ਇਸ ਤਰ੍ਹਾਂ ਕਹਿ ਤਾ ਵੀ ਤੁਸੀਂ ਕੋਈ ਨਹੀਂ ਲੁਕੋ ਕੇ ਪਾ ਲਓ। ਮਤਲਬ ਉਹਦੇ ਵਾਸਤੇ ਵੀ ਸਾਨੂੰ ਚੋਰੀ ਕਿਰਪਾਨ ਪਾਉਣੀ ਪੈ ਜਾਂਦੀ ਸਕੂਲ ਦੇ ਬੱਚੇ ਆਪਣੇ ਵਾਸਤੇ। ਕੜੇ ਕੜੇ ਦਾ ਮੁੱਦਾ ਆ ਗਿਆ ਭਾਜੀ। ਮੈਲਟਨ ਕ੍ਰਿਸਚੀਅਨ ਕਾਲਜ ਮੇਰੀ ਬੇਟੀ ਪੜ੍ਹਦੀ, ਉਦੋਂ ਹਾਲੇ ਫਸਟ ਕਲਾਸ ਵਿੱਚ ਪੜ੍ਹਦੀ, ਉਹਨੂੰ ਕੜੇ ਪਾਉਣ ਤੋਂ ਰੋਕਤਾ। ਅਸੀਂ ਗਏ, ਚਲੋ ਉਹਨੂੰ ਮੰਨਿਆ, ਪਰ ਮੈਂ ਵਿਦਨ ਮੰਥ ਫਿਰ ਇਸ ਤੱਕ ਉਹਦੇ ਬੈਗ ਵਿੱਚ ਬਾਈਬਲ ਪਾ ਕੇ ਘਰੇ ਭੇਜ ਦਿੰਦੇ ਸੀ ਡੇਲੀ ਬੱਚਿਆਂ ਦੇ ਬੈਗਾਂ ਵਿੱਚ। ਮੈਂ ਵਿਦਨ ਮੰਥ ਹੋਰ ਘਰ ਲਿਆ, ਇੱਧਰ ਦੂਜੇ ਪਾਸੇ ਮੂਵ ਕੀਤਾ ਉੱਥੋਂ, ਤੇ ਮੈਂ ਉੱਥੋਂ ਘਰ ਛੱਡ ਕੇ ਸਕੂਲ ਚੇਂਜ ਕੀਤਾ ਬੇਟੀ ਦਾ। ਬੇਟੀ ਕਹਿੰਦੀ ਪਾਪਾ ਮੈਂ ਸਕੂਲ ਨਹੀਂ ਜਾਣਾ। ਮੈਂ ਨਹੀਂ ਪੁੱਤ ਤੇਰੀ ਛੁੱਟੀਆਂ ਹੋਈਆਂ ਸਕੂਲੇ। ਹੁਣ ਬੱਚੇ ਕਹਿੰਦੇ ਹਾਂ ਤੁਹਾਨੂੰ ਦੱਸਿਆ ਟੀਚਰ ਨੇ ਕਿਹਾ ਨਹੀਂ ਛੁੱਟੀਆਂ ਹੋਈਆਂ, ਮੈਂ ਨਹੀਂ ਛੁੱਟੀਆਂ ਹੋ ਗਈਆਂ। ਮੈਨੂੰ ਝੂਠ ਬੋਲਣਾ ਪਿਆ ਬੱਚੇ ਆਪਣੇ ਨੂੰ ਕਿ ਨਹੀਂ ਪੁੱਤ ਆਪਾਂ ਸਕੂਲੇ ਨਹੀਂ ਜਾਣਾ ਸੀ, ਕਿਉਂਕਿ ਮੈਂ ਕਿਹਾ ਸਾਡੀ ਤਿੰਨ ਸਾਲ ਜਿਹੜੀ ਗੁਰੂ ਘਰ ਲੈ ਕੇ ਜਾ ਕੇ ਇਹਨੂੰ ਜੋ ਸਿਖਾਇਆ ਵਾ, ਉਹਨਾਂ ਇੱਕ ਮਹੀਨੇ 'ਚ ਖਤਮ ਕਰਤਾ ਸਾਰਾ ਕੁਝ। ਕਿਉਂਕਿ ਉਹ ਬੜੇ high level high tech level ਨਾਲ ਸਾਡੇ ਬੱਚਿਆਂ ਦੇ ਮਨਾਂ ਵਿੱਚ ਘਰ ਕਰ ਰਹੇ ਆ। ਸਾਨੂੰ ਚੀਜ਼ ਸਮਝਣੀ ਪੈਣੀ ਆ। ਕਈਆਂ ਨੂੰ ਖੁਸ਼ੀ ਵੀ ਹੁੰਦੀ ਇਸ ਚੀਜ਼ ਦੀ ਵੀ ਸਾਡੇ ਬੱਚੇ ਅੰਗਰੇਜ਼ੀ ਬੋਲ ਰਹੇ ਆ ਜਾਂ ਗੋਰਿਆਂ ਨੂੰ ਫੋਲੋ ਕਰ ਰਹੇ ਆ, ਪਰ ਉਹਨੂੰ ਪਤਾ ਨਹੀਂ ਵੀ ਅੱਗੇ ਜਾ ਕੇ ਰਿਜ਼ਲਟ ਕੀ ਨਿਕਲਣੇ ਇਸ ਚੀਜ਼ ਦੇ।
ਬਹੁਤ ਧੰਨਵਾਦ ਭਾਜੀ, ਤੁਸੀਂ ਗੱਲਬਾਤ ਕੀਤੀ, ਸਮਾਂ ਦਿੱਤਾ, ਔਰ ਉਮੀਦ ਕਰਦੇ ਹਾਂ ਕਿ ਪੂਰੀ ਦੁਨੀਆ 'ਚ ਵਸਦੇ ਸਿੱਖ ਔਰ ਸਮੂਹ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਤੁਹਾਨੂੰ ਸੁਣ ਰਹੀਆਂ ਹੋਣਗੀਆਂ।
ਨਹੀਂ ਨਹੀਂ thank you very much ਭਾਜੀ। ਨਹੀਂ thank you ਤੁਹਾਡਾ।
ਭਾਜੀ ਦੇ ਵਿਚਾਰ ਨੇ ਆਪਣੇ, ਜੇ ਤੁਸੀਂ ਸਹਿਮਤ ਸਹਿਮਤ ਹੋ ਤਾਂ ਕਮੈਂਟਸ ਦੇ ਵਿੱਚ ਸਾਨੂੰ ਲਿਖ ਭੇਜੋ।
ਬਿਲਕੁਲ ਜੀ,
ਡਿਸਕਸ਼ਨ ਹੋਣੀ ਚਾਹੀਦੀ ਹੈ ਹਰ ਗੱਲ ਦੇ ਉੱਤੇ, ਪਰ ਜੇ ਇੱਥੋਂ ਦੇ ਫਾਇਦੇ ਨੇ ਤਾਂ ਇੱਥੋਂ ਦੇ ਜਿਹੜੇ ਨੁਕਸਾਨ ਵੀ ਨੇ ਉਹਨਾਂ ਬਾਰੇ ਵੀ ਚਰਚਾ ਹੋਣੀ ਚਾਹੀਦੀ ਹੈ। ਉਹ ਕਿਹਾ ਜਾਂਦਾ ਹੈ ਕਿ ਅੱਖਾਂ ਮੀਚਣ ਨਾਲ ਬਿੱਲੀ ਨਹੀਂ ਭੱਜ ਜਾਂਦੀ, ਉਹ ਗੱਲ ਨਹੀਂ ਕਦੇ ਹੁੰਦੀ।
ਬਿਲਕੁਲ ਬਿਲਕੁਲ ਬਿਲਕੁਲ।
ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।